Punjab Time ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਹੋਸਟ ਪੀ ਐਸ ਪਾਸੀ। ਦਰਸ਼ਕੋ, ਜਾਨ ਹੈ ਤਾਂ ਜਹਾਨ ਹੈ ਤੇ ਜਹਾਨ ਵੀ ਤਾਂ ਹੈ ਜੇ ਸਰੀਰ ਤੰਦਰੁਸਤ ਹੈ। ਸਰੀਰਕ ਤੰਦਰੁਸਤੀ ਦੇ ਨਾਲ ਹੀ ਸਭ ਕੁਝ ਸੰਭਵ ਹੈ। ਦੁਨੀਆ ਨੂੰ ਵੇਖਣ ਦਾ ਜਿਹੜਾ ਨਜ਼ਾਰਾ, ਹੈਲਥ is wealth. ਵੇਦ ਪੁਰਾਣਾਂ ਵਿੱਚ ਵੀ ਲਿਖਿਆ ਹੈ ਕਿ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਜਿਹੜਾ ਮਨ ਦਾ ਵਾਸ ਹੁੰਦਾ ਹੈ ਤੇ ਤਾਂ ਹੀ ਭਗਤੀ ਕਰਕੇ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਪਰ ਸਾਡੇ ਸਰੀਰ ਨੂੰ ਕਈ ਨਾਮੁਰਾਦ ਬਿਮਾਰੀਆਂ ਜਿਹੜੀਆਂ ਉਹ ਘੇਰ ਲੈਂਦੀਆਂ ਹਨ। ਇਹਨਾਂ ਨਾਮੁਰਾਦ ਬਿਮਾਰੀਆਂ ਦੇ ਵਿੱਚੋਂ ਇੱਕ ਬਿਮਾਰੀ ਹੈ ਸ਼ੂਗਰ। ਇਹ ਇਸ ਦੇ ਕਈ ਨਾਮ ਹਨ, ਸ਼ੂਗਰ, ਮਧੂਮੇਹ, ਸ਼ੱਕਰ ਰੋਗ, ਡਾਇਬਟੀ। ਅੱਜ ਸਾਡੇ ਨਾਲ ਇਲੈਕਟ੍ਰੋਹੋਮਿਓਪੈਥੀ ਨਾਲ ਇਲਾਜ ਕਰਨ ਵਾਲੇ ਮਾਹਰ ਡਾਕਟਰ, ਪੰਜਾਬ ਪ੍ਰਸਿੱਧੀ ਡਾਕਟਰ ਗੁਰਿੰਦਰ ਸਿੰਘ ਰਾਏ ਮੌਜੂਦ ਹਨ। ਇਹ ਨਿਊ ਅੰਮ੍ਰਿਤਸਰ ਹਾਊਸ ਨੰਬਰ ਨੌਂ ਦੇ ਵਿੱਚ ਇਹਨਾਂ ਦਾ ਹਸਪੀਟਲ ਕਮ ਕਲੀਨਿਕ ਹੈ। ਆਓ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਸ਼ੂਗਰ ਹੈ ਕੀ ਤੇ ਇਸ ਦੇ ਰੋਕਥਾਮ ਲਈ ਕੀ ਕੀ ਜ਼ਰੂਰੀ ਹੈ, ਇਹਨਾਂ ਦੀ ਕੀ ਖੋਜ ਹੈ। ਡਾਕਟਰ ਸਾਹਿਬ, ਤੁਹਾਡਾ ਪੰਜਾਬ ਟਾਈਮ 'ਚ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਵਿਧੀ ਦੇ ਨਾਲ, ਹੋਮਿਓਪੈਥੀ ਹੁੰਦੀ ਆ, ਐਲੋਪੈਥੀ ਹੁੰਦੀ ਆ, ਆਯੁਰਵੇਦ ਹੁੰਦਾ ਆ, ਤੁਹਾਡੀ ਜਿਹੜੀ ਕਿਹੜੀ ਪੈਥੀ ਨਾਲ ਇਲਾਜ ਕਰ?
ਹਾਂ, ਜਿਵੇਂ ਤੁਸੀਂ ਪੈਥੀ ਦੀ ਗੱਲ ਕੀਤੀ ਹੈ, ਆਪਾਂ ਜਿਹੜਾ ਇਸ ਟਾਈਮ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉੱਭਰ ਕੇ ਸਾਹਮਣੇ ਆ ਰਹੀ ਜਿਹੜੀ ਪੈਥੀ ਹੈ, ਉਹ ਹੈ ਨਵੀਂ ਪੈਥੀ ਇਲੈਕਟ੍ਰੋ ਹੋਮਿਓਪੈਥੀ। ਇਹ ਲੋਕ ਇਸ ਨੂੰ ਜਾਣਦੇ ਘੱਟ ਸੀਗੇ, ਪਰ ਇਹ ਬਹੁਤ ਪੁਰਾਣੀ ਪੈਥੀ ਹੈ ਇਲੈਕਟ੍ਰੋ ਹੋਮਿਓਪੈਥੀ, ਜਿਹੜੀ ਕਿ ਟੋਟਲੀ ਪਲਾਂਟ ਬੇਸ ਹੈ, ਜਿਹੜੀ ਕਿ ਪਲਾਂਟਸ ਦੇ ਐਕਸਟ੍ਰੈਕਟ ਨੂੰ ਕਲੈਕਟ ਕਰਕੇ ਉਹਦੇ ਤੋਂ ਹੀ ਮੈਡੀਸਿਨ ਨੂੰ ਤਿਆਰ ਕੀਤਾ ਜਾਂਦਾ ਹੈ।
ਇਹ ਜਿਹੜੀ ਸ਼ੂਗਰ ਹੈ ਕਿੰਨੇ ਪ੍ਰਕਾਰ ਦੀ ਹੈ ਤੇ ਕਿਉਂ ਹੁੰਦੀ ਹੈ?
ਸ਼ੂਗਰ ਬੇਸਿਕਲੀ ਟਾਈਪ ਵਨ ਜਿਹੜੀ ਹੈ, ਤਾਂ ਟਾਈਪ ਟੂ ਆ ਜਾਂਦੀ ਹੈ, ਟਾਈਪ ਵਨ ਆ ਜਾਂਦੀ ਹੈ। ਟਾਈਪ ਵਨ ਜਿਹੜੀ ਸ਼ੂਗਰ ਹੈ, ਦਰਅਸਲ ਜ਼ਿਆਦਾਤਰ ਉਹ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਔਰ ਵੈਸੇ ਹਰ ਏਜ ਦੇ ਵਿੱਚ ਜਿਹੜਾ ਸ਼ੂਗਰ ਦਾ ਜਿਹੜਾ ਪ੍ਰੋਬਲਮ ਹੈ, ਪੈਨਕ੍ਰੀਆ ਦਾ ਡੈਮੇਜ ਹੋਣਾ, ਪੈਨਕ੍ਰੀਆ ਡਿਸਟਰਬ ਹੈ, ਉਹ ਹਰ ਏਜ ਦੇ ਵਿੱਚ ਹੀ ਆ ਰਹੀ ਹੈ। ਪਰ ਅੱਜ ਸੋਚਣ ਵਿਚਾਰਨ ਦਾ ਵਿਸ਼ਾ ਇਹ ਹੈ ਕਿ ਇਹ ਬੱਚਿਆਂ ਤੋਂ ਸ਼ੁਰੂਆਤ ਹੋ ਚੁੱਕੀ ਹੈ, ਜਿਹੜੀ ਕਿ ਬਹੁਤ ਸੈਂਸਿਟਿਵ ਵਿਸ਼ਾ ਹੈਗਾ ਔਰ ਇਹਨੂੰ ਠੀਕ ਕਰਨ ਵਾਸਤੇ, ਇਹਦੀ ਰੋਕਥਾਮ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਫਾਰਮੂਲੇ ਵਰਤੇ ਜਾ ਰਹੇ ਨੇ। ਕੋਈ ਗੋਲੀ ਨਾਲ ਜੁੜਿਆ ਹੋਇਆ, ਕੋਈ ਚੂਰਨ ਲੈ ਰਿਹਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਮਤਲਬ ਕਹਿਣ ਦਾ ਕਿ ਉਹ ਇਸ ਪ੍ਰੋਬਲਮ ਚੋਂ ਬਾਹਰ ਨਿਕਲਣ ਵਾਸਤੇ ਪੇਸ਼ੈਂਟ ਬਹੁਤ ਤਰ੍ਹਾਂ ਦੇ ਹੱਥ ਪੈਰ ਮਾਰ ਰਿਹਾ, ਪਰ ਰਿਜ਼ਲਟ ਉਹੀ ਆ ਰਿਹਾ ਕਿ ਜਦ ਤੱਕ ਉਹ ਕਿਸੇ ਵੀ ਟੈਬਲੇਟ ਨਾਲ, ਕਿਸੇ ਵੀ ਮੈਡੀਸਿਨ ਨਾਲ ਜੁੜ ਰਿਹਾ, ਤਦ ਤੱਕ ਉਹਦੀ ਸ਼ੂਗਰ ਬੈਲੈਂਸ ਹੈ, ਅਦਰਵਾਈਜ਼ ਸ਼ੂਗਰ ਉਹਦੀ ਅਪ ਜਾ ਰਹੀ ਹੈ ਔਰ ਇੰਨੀ ਕੁ ਅਪ ਜਾ ਰਹੀ ਹੈ ਕਿ ਉਸ ਤੋਂ ਬਾਅਦ ਕੱਲੀ ਸ਼ੂਗਰ ਨਹੀਂ, ਉਸ ਤੋਂ ਉਹਦੇ ਬਾਅਦ ਵੀ ਕਈ ਪ੍ਰੋਬਲਮਸਾਂ ਜਿਹੜੀਆਂ ਨੇ ਉਹਨਾਂ ਦੀਆਂ ਉਹ ਸਟਾਰਟ ਹੋ ਜਾਂਦੀਆਂ।
ਇਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਕਹਿ ਦਿੰਦੇ, ਜੈਨੇਟਿਕ ਕਹਿ ਦਿੰਦੇ ਆ, ਇਹ ਇਹਦੇ ਬਾਰੇ ਚਾਨਣਾ ਪਾਓ।
ਬਿਲਕੁਲ ਜੀ, ਜੈਨੇਟਿਕ ਦੇ ਵਿੱਚ ਵੀ ਸ਼ੂਗਰ ਬਿਲਕੁਲ ਹੁੰਦੀ ਹੈ। ਅਗਰ ਇੱਕ ਬੱਚੇ ਨੂੰ, ਬੱਚਾ ਡਾਇਬਟਿਕ ਹੈ, ਤਾਂ ਉਹਦੀ ਜਦੋਂ ਹਿਸਟਰੀ ਨੂੰ ਦੇਖਿਆ ਜਾਂਦਾ, ਟੋਟਲ ਹਿਸਟਰੀ ਨੂੰ ਦੇਖਿਆ ਜਾਂਦਾ, ਤਾਂ ਪਤਾ ਚੱਲਦਾ ਹੈ ਕਿ ਉਹਦੇ ਮਾਂ-ਬਾਪ ਦੇ ਵਿੱਚ ਵੀ ਡਾਇਬਟਿਕ ਡਿਸਟਰਬ ਰਹੀ ਹੈ, ਸ਼ੂਗਰ ਡਿਸਟਰਬ ਰਹੀ ਹੈ ਪਹਿਲਾਂ, ਜਾਂ ਜੇ ਮਾਂ-ਬਾਪ ਨਹੀਂ ਤਾਂ ਉਹਦੇ ਦਾਦਾ ਦਾਦੀ 'ਚ ਹੋਏਗੀ, ਜੇ ਇਹ ਵੀ ਨਹੀਂ ਤਾਂ ਉਹਦੇ ਨਾਨਾ ਨਾਨੀ ਦੇ ਵਿੱਚੋਂ ਕਿਸੇ ਨਾ ਇੱਕ ਮੈਂਬਰ ਨੂੰ ਜਾਂ ਦੋ ਮੈਂਬਰ ਨੂੰ ਕਿਤੇ ਨਾ ਕਿਤੇ ਇਹ ਪ੍ਰੋਬਲਮ ਰਹੀ ਹੁੰਦੀ ਹੈ, ਫਿਰ ਵੀ ਇਹਦਾ ਜਿਹੜਾ ਉਹ ਬਾਡੀ ਦੇ ਵਿੱਚ ਆਣਾ ਉਹ ਕਾਰਨ ਬਣ ਜਾਂਦਾ ਹੈ।
ਇੱਕ ਬੱਚਿਆਂ ਦੇ ਨਾਲ ਨਾਲ ਇੱਕ ਵੇਖਣ 'ਚ ਹੁਣ ਆਮ ਆਉਂਦਾ ਕਿ ਜਿਹੜੀਆਂ ਗਰਭਵਤੀ ਮਾਵਾਂ ਨੇ, ਔਰਤਾਂ ਨੇ, ਉਹਨਾਂ ਨੂੰ ਗਰਭ ਤੋਂ ਪਹਿਲਾਂ ਕਈ ਵਾਰ ਸ਼ੂਗਰ ਉਹਨਾਂ ਦੀ ਵੱਧ ਜਾਂਦੀ ਆ ਤੇ ਆਫਟਰ ਡਿਲੀਵਰੀ ਜਿਹੜੀ ਆ ਉਹ ਨਾਰਮਲ ਹੋ ਜਾਂਦੀ ਆ।
ਜੀ,
ਉਹ ਕੀ ਹੁੰਦਾ ਜੀ ਉਹਦਾ ਹਿਸਾਬ?
ਉਹਦੇ ਵਿੱਚ ਕਾਰਨ ਆ ਜਾਂਦਾ ਜਿਸ ਟਾਈਮ ਤੇ ਆਪਾਂ ਅਕਸਰ ਥੋੜ੍ਹਾ ਜਿਹਾ ਮੈਂ ਪਿੱਛੇ ਲੈ ਕੇ ਚੱਲਾਂਗਾ ਕਿ ਅੱਜ ਅਗਰ ਕਿਸੇ ਨੇ ਬੱਚਾ, ਇੱਕ ਬੱਚਾ ਲੈਣਾ ਹੈ ਤਾਂ ਉਹਦੇ ਵਾਸਤੇ ਮਾਂ ਬਹੁਤ ਜ਼ਿਆਦਾ ਸੰਘਰਸ਼ ਕਰ ਰਹੀ ਹੈ। ਪਰ ਦੂਸਰੀ ਸਾਈਡ ਤੇ ਆਪਾਂ ਦੇਖੀਏ, ਪਹਿਲੀਆਂ ਸਾਡੀਆਂ ਜਿਹੜੀਆਂ ਮਾਵਾਂ ਸੀਗੀਆਂ, ਸਾਡੀਆਂ ਦਾਦੀਆਂ ਸੀ, ਸਾਡੀਆਂ ਨਾਨੀਆਂ ਸੀ, ਹਰ ਇੱਕ ਮਾਂ ਦੇ ਕੋਲੇ ਪੰਜ ਤੋਂ ਸੱਤ ਬੱਚੇ ਸੀਗੇ ਔਰ ਅੱਜ ਦੀ ਮਾਂ ਦੇ ਕੋਲੇ ਇੱਕ ਬੱਚਾ ਲੈਣ ਵਾਸਤੇ ਵੀ ਸਾਨੂੰ ਜਿਹੜਾ ਉਹ ਸੰਘਰਸ਼ ਕਰਨਾ ਪੈ ਰਿਹਾ। ਔਰ ਸੰਘਰਸ਼ ਕਿਸ ਲੈਵਲ ਤੱਕ ਚਲਾ ਜਾਂਦਾ ਹੈ, ਇੰਨੀਆਂ ਕੁ ਉਹ ਹਾਈ ਡੋਜ਼ਸ ਬਾਡੀ ਨੂੰ ਦੇ ਦਿੰਦਾ ਹੈ, ਇੰਨਾ ਕੁ ਕੈਮੀਕਲ ਬਾਡੀ ਨੂੰ ਚਲਾ ਜਾਂਦਾ ਹੈ ਕਿ ਜਿਹਦੇ ਨਾਲ ਕੱਲਾ ਪੈਨਕ੍ਰੀਅਸ ਨਹੀਂ, ਉਸ ਦਾ ਲੀਵਰ, ਉਸ ਦਾ ਹਾਰਟ, ਉਸ ਦੀ ਕਿਡਨੀ ਇਨਕਲੂਡਡ ਪੈਨਕ੍ਰੀਅਸ ਵੀ ਡਿਸਟਰਬ ਹੋ ਜਾਂਦੇ ਨੇ।
ਐਕਸੈਸ ਦਵਾਈਆਂ ਦੇ ਜਿਹੜੇ ਸਾਈਡ ਇਫੈਕਟ ਦੇ ਨਾਲ
ਸਾਈਡ ਇਫੈਕਟ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਾਡੀ ਦੇ ਵਿੱਚ ਡਾਇਬਟਿਕ ਨੂੰ ਵੀ ਆਵਾਜ਼ ਦਿੰਦੇ ਨੇ।
ਪਿਛੋਕੜ ਦੇ ਵਿੱਚ ਆਪਾਂ ਵੇਖਦੇ ਹੁੰਦੇ ਸੀ ਕਿ ਜਿਹੜੇ ਬਜ਼ੁਰਗ ਆ, ਇਹ ਇਹ ਬਿਮਾਰੀ ਜਿਹੜੀ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਇਹਦਾ ਨਾਂ ਸੁਣਿਆ ਹੀ ਨਹੀਂ ਸੀਗਾ ਤੇ ਉਦੋਂ ਬਹੁਤ ਘੱਟ ਲੋਕਾਂ ਨੂੰ ਹੁੰਦੀ ਸੀ।
ਸੁਣਿਆ ਹੀ ਨਹੀਂ ਸੀਗਾ,
ਚਲੋ ਉਦੋਂ ਮਿਹਨਤਕਸ਼ ਵੀ ਲੋਕ ਜ਼ਿਆਦਾ ਹੁੰਦੇ ਸਨ।
ਜ਼ਿਆਦਾ ਸੀ।
ਅੱਜ ਕੱਲ੍ਹ ਜਿਹੜਾ ਇਹ ਆਲਸ ਚੱਲ ਪਿਆ, ਗਫਲਤ ਚੱਲ ਪਈ ਆ, ਉਹਦੇ ਨਾਲ ਵੀ, ਗਫਲਤ ਦੇ ਨਾਲ ਵੀ ਇਹਦੇ ਇਹ ਜਿਹੜੇ ਹੋ ਜਾਂਦੇ ਆ।
ਹੂੰ ਬਿਲਕੁਲ
ਇਹ ਜਿਹੜੀ ਸ਼ੂਗਰ ਆ ਜੀ, ਇਹਦਾ ਇਲਾਜ ਸੰਭਵ ਹੈਗਾ?
ਬਿਲਕੁਲ ਇਲਾਜ ਸੰਭਵ ਹੈ ਜੀ। ਸਭ ਤੋਂ ਪਹਿਲਾਂ ਇਲਾਜ ਕਰਨ ਤੋਂ ਪਹਿਲਾਂ ਆਪਾਂ ਨੂੰ ਇਹ ਦੇਖਣਾ ਪਏਗਾ ਕਿ ਸ਼ੂਗਰ ਅਸਲ 'ਚ ਹੈ ਕੀ। ਸ਼ੂਗਰ ਦਾ ਨਾਮ ਜਿਹੜਾ ਹੁਣ ਇਸ ਟਾਈਮ ਤੇ ਬੜਾ ਡਰਾਵਣਾ ਹੋਇਆ ਪਿਆ ਹੈ, ਕਿਉਂਕਿ ਬੈਲੈਂਸ ਸ਼ੂਗਰ ਜਿਹੜੀ ਆ ਇੱਕ ਸੌ ਵੀਹ, ਇੱਕ ਸੌ ਤੀਹ, ਇੱਕ ਸੌ ਚਾਲੀ ਜਿਹੜੀ ਉਹ ਮੰਨੀ ਜਾ ਰਹੀ ਹੈ, ਪਰ ਕਿਸੇ ਵੇਲੇ ਹੁਣ ਪੇਸ਼ੈਂਟ ਦੀ ਸ਼ੂਗਰ ਡੇਢ ਸੌ ਜਦ ਕ੍ਰਾਸ ਕਰਦੀ ਹੈ, ਇੱਕ ਸੌ ਸੱਠ ਚਲੇਗੀ, ਇੱਕ ਸੌ ਸੱਤਰ ਚਲੇਗੀ, ਈਵਨ ਕਿ ਦੋ ਸੌ ਤੱਕ ਚਲੇਗੀ। ਅਗਰ ਸਾਡੀ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਿੰਪਟਮ ਨਹੀਂ ਹੈ ਤਾਂ ਉਹ ਸਾਡੀ ਬਾਡੀ 'ਚ ਸ਼ੂਗਰ ਦਾ ਲੈਵਲ ਉਹਨੂੰ ਵੱਧ ਆਪਾਂ ਨਹੀਂ ਮੰਨ ਸਕਦੇ। ਅਗਰ ਤੁਹਾਡੀ ਸ਼ੂਗਰ ਇੱਕ ਸੌ ਸੱਤਰ ਹੈ, ਤੁਹਾਡੀ ਬਾਡੀ ਸਿਗਨਲ ਦੇ ਰਹੀ ਹੈ, ਤੁਹਾਡੀ ਬਾਡੀ ਦੇ ਵਿੱਚ ਤੁਹਾਨੂੰ ਫੀਲਿੰਗ ਆ ਰਹੀ ਹੈ। ਫੀਲਿੰਗ ਕੀ ਆਏਗੀ? ਲੱਤਾਂ ਵਿੱਚ ਦਰਦ ਰਹੇਗਾ, ਸਰੀਰ ਥੱਕਿਆ ਥੱਕਿਆ ਮਹਿਸੂਸ ਕਰੇਗਾ, ਲੇਜ਼ੀਨੈਸ ਦੇ ਵਿੱਚ ਚਲੇ ਜਾਏਗਾ। ਪਹਿਲਾਂ ਐਕਟਿਵ ਸੀਗਾ ਸਰੀਰ, ਹੁਣ ਲੇਜ਼ੀ ਰਹਿਣ ਲੱਗ ਪਏਗਾ, ਭੁੱਖ ਦੇ ਵਿੱਚ ਵੀ ਫਰਕ ਆ ਜਾਏਗਾ, ਤੁਹਾਡੇ ਸੁਭਾਅ ਦੇ ਵਿੱਚ ਫਰਕ ਆ ਜਾਏਗਾ, ਸਰੀਰ ਦੇ ਵਿੱਚ ਥੋੜ੍ਹੀ ਥੋੜ੍ਹੀ ਦਰਦ ਮਹਿਸੂਸ ਹੋਏਗੀ। ਸੋ ਇਹ ਸਾਰੇ ਲੱਛਣ ਨੇ ਕਿ ਤੁਹਾਡੀ ਡਾਇਬਟਿਕ ਵੱਧ ਰਹੀ ਆ। ਹੁਣ ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਵੀ ਆਉਂਦੇ ਨੇ, ਉਹ ਕਹਿੰਦੇ ਜੀ ਮੈਨੂੰ ਮੈਂ ਬਿਲਕੁਲ ਠੀਕ ਸੀਗਾ, ਮੈਂ ਵੈਸੇ ਹੀ ਰਿਪੋਰਟ ਕਰਵਾਈ ਤਾਂ ਮੈਨੂੰ ਪਤਾ ਚੱਲਿਆ ਕਿ ਮੇਰੀ ਸ਼ੂਗਰ ਇੱਕ ਸੌ ਨੱਬੇ ਇੱਕ ਸੌ ਅੱਸੀ ਹੈ, ਤਾਂ ਅਸੀਂ ਇਹਦੇ ਲਈ ਮੈਂ ਮੈਡੀਸਿਨ ਲੈਣੀ ਹੈ। ਤਾਂ ਅਸੀਂ ਉਸ ਨੂੰ ਗਾਈਡ ਵੀ ਕਰਦੇ ਉੱਥੇ ਕਿ ਅਗਰ ਤੁਹਾਡੀ ਬਾਡੀ ਕੋਈ ਸਿੰਪਟਮ ਨਹੀਂ ਦੇ ਰਹੀ ਤਾਂ ਤੁਹਾਡੀ ਦੋ ਸੌ ਤੱਕ ਵੀ ਚਲੇਗੀ ਸ਼ੂਗਰ, ਉਹ ਕੋਈ ਖਤਰੇ ਵਾਲੀ ਨਹੀਂ ਹੈ। ਪਰ ਜੇ ਤੁਹਾਡੀ ਸ਼ੂਗਰ ਇੱਕ ਸੌ ਤੀਹ ਵੀ ਹੈ, ਇੱਕ ਸੌ ਚਾਲੀ ਵੀ ਹੈ, ਚਾਹੇ ਡੇਢ ਸੌ ਵੀ ਹੈ, ਅਗਰ ਤੁਹਾਡੀ ਬਾਡੀ ਸਿੰਪਟਮ ਦੇ ਰਹੀ ਹੈ ਤਾਂ ਉੱਥੇ ਸੋਚਣ ਵਿਚਾਰਨ ਦਾ ਵਿਸ਼ਾ ਜ਼ਰੂਰ ਹੈਗਾ। ਸੋ ਇਸ ਕਰਕੇ ਸ਼ੂਗਰ ਨੂੰ ਠੀਕ ਕਰਨ ਵਾਸਤੇ ਇਹ ਜਾਣਨਾ ਜ਼ਰੂਰੀ ਹੈ ਕਿ ਸ਼ੂਗਰ ਹੈ ਕੀ। ਸ਼ੂਗਰ ਅਸਲ ਦੇ ਵਿੱਚ ਸਾਡੀ ਤਾਕਤ ਹੈ, ਨਾ ਕਿ ਬਿਮਾਰੀ ਹੈ। ਜਦ ਵੀ ਅਸੀਂ ਕੁਝ ਵੀ ਖਾਂਦੇ ਹਾਂ, ਚਾਹੇ ਅਸੀਂ ਉਹ ਫਰੂਟਸ ਲੈ ਰਹੇ ਹਾਂ, ਚਾਹੇ ਅਸੀਂ ਅਨਾਜ ਲੈ ਰਹੇ ਹਾਂ, ਈਵਨ ਕਿ ਵਨਸਪਤੀ ਵਿੱਚੋਂ ਕੋਈ ਵੀ ਅਸੀਂ ਚੀਜ਼ ਨੂੰ ਲੈ ਰਹੇ ਹਾਂ, ਤਾਂ ਹਰ ਇੱਕ ਦੇ ਵਿੱਚ ਸ਼ੂਗਰ ਹੈ, ਹਰ ਇੱਕ ਦੇ ਵਿੱਚ ਸ਼ੂਗਰ ਹੈ ਔਰ ਉਸ ਸ਼ੂਗਰ ਦੀ ਸਾਡੀ ਬਾਡੀ ਨੂੰ ਜ਼ਰੂਰਤ ਹੈ, ਤਾਂ ਹੀ ਕੁਦਰਤ ਨੇ ਉਹ ਸੁਮੇਲ ਇੱਕ ਬਣਾਇਆ ਹੋਇਆ। ਹੁੰਦਾ ਕੀ ਹੈ ਕਿ ਸਾਡੀ ਬਾਡੀ ਦੇ ਵਿੱਚ ਇੱਕ ਆਰਗਨ ਪਰਮੇਸ਼ਰ ਨੇ ਇਸ ਤਰ੍ਹਾਂ ਦਾ ਸੈੱਟ ਕੀਤਾ ਹੋਇਆ ਜਿਹਦਾ ਨਾਮ ਹੈਗਾ ਪੈਨਕ੍ਰੀਆਸ। ਤੁਸੀਂ ਸੁਣਿਆ ਵੀ ਹੋਵੇਗਾ ਬਹੁਤ ਵਾਰ ਕਿ ਪੈਨਕ੍ਰੀਆਸ ਡਿਸਟਰਬ ਹੋ ਗਿਆ।
ਜੀ ਜੀ
ਤਾਂ ਹੁੰਦਾ ਕੀ ਹੈ, ਜਦੋਂ ਹਾਈ ਮਾਤਰਾ ਦੇ ਵਿੱਚ ਜਿਹੜੀ ਖਾਧੇ ਹੋਏ ਖਾਣੇ ਦੇ ਵਿੱਚੋਂ ਸ਼ੂਗਰ ਸਾਡੀ ਬਾਡੀ 'ਚ ਜਾਂਦੀ ਹੈ ਤੇ ਪੈਨਕ੍ਰੀਆਸ ਦਾ ਕੰਮ ਹੈ ਕਿ ਉਹਦੇ ਵਿੱਚੋਂ ਇਨਸੂਲਿਨ ਨੂੰ ਰਿਲੀਜ਼ ਕਰਨਾ। ਜਦੋਂ ਇਨਸੂਲਿਨ ਇਨਸੂਲਿਨ ਕੀ ਹੈ ਕਿ ਪੈਨਕ੍ਰੀਆਸ ਇੱਕ ਰਸ ਪ੍ਰਦਾਨ ਕਰਦਾ ਉਸ ਟਾਈਮ ਤੇ, ਕੁਝ ਵੀ ਖਾਂਦੇ ਹਾਂ ਤਾਂ ਪੈਨਕ੍ਰੀਆਸ ਰਸ ਦਿੰਦਾ ਔਰ ਉਸ ਰਸ ਨੇ ਹੀ ਤੁਹਾਡੀ ਖਾਧੀ ਹੋਈ ਸ਼ੂਗਰ ਨੂੰ ਡਾਈਜੈਸਟ ਕਰਨਾ, ਪਚਾਉਣਾ ਔਰ ਉਸ ਤੋਂ ਬਾਅਦ ਉਹਨੂੰ ਬਲੱਡ ਦੇ ਬਲੱਡ ਦੇ ਰਸਤੇ ਹਰ ਇੱਕ ਬਾਡੀ ਦੇ ਆਰਗਨ ਹਰ ਇੱਕ ਹਿੱਸੇ ਤੱਕ ਪਹੁੰਚਾਉਣਾ। ਮਤਲਬ ਇਹ ਬਲੱਡ ਦਾ ਕੰਮ ਹੈ ਅਗਲਾ। ਪਰ ਜਿਵੇਂ ਹੀ ਤੁਸੀਂ ਡਾਇਬਟਿਕ ਪੇਸ਼ੈਂਟ ਬਣਦੇ ਹੋ, ਮਤਲਬ ਤੁਹਾਡਾ ਪੈਨਕ੍ਰੀਆਸ ਜਿਹੜਾ ਅੰਗ ਹੈ ਉਹ ਕੰਮ ਘੱਟ ਕਰਦਾ ਹੈ ਜਾਂ ਉਹ ਵੀਕ ਹੋ ਜਾਂਦਾ ਹੈ ਜਾਂ ਉਹ ਜ਼ਿਆਦਾ ਕੰਮ ਵਰਕਿੰਗ 'ਚ ਜ਼ਿਆਦਾ ਹੋ ਜਾਂਦਾ, ਤਾਂ ਉਸ ਟਾਈਮ ਤੇ ਤੁਹਾਡੀ ਖਾਧੀ ਹੋਈ ਸ਼ੂਗਰ ਜਿਹੜੀ ਹੈ ਅਨਾਜ ਦੇ ਰੂਪ ਦੇ ਵਿੱਚ ਖਾਧਾ ਹੋਇਆ ਮਿੱਠਾ ਜਿਹੜਾ ਹੈ ਉਹ ਪਚ ਨਹੀਂ ਪਾਉਂਦਾ ਸਹੀ ਤਰੀਕੇ ਨਾਲ। ਜਦੋਂ ਉਹ ਪਚਦਾ ਨਹੀਂ ਹੈ ਤਾਂ ਉਹ ਇੱਕ ਉਹ ਉਸ ਤੋਂ ਬਾਅਦ ਬਲੱਡ ਦੇ ਵਿੱਚ ਉਹਦੀ ਮਾਤਰਾ ਹਾਈ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਜਦੋਂ ਅਸੀਂ ਬਲੱਡ ਟੈਸਟ ਕਰਦੇ ਤਾਂ ਉਹ 'ਚੋਂ ਹਾਈ ਮਾਤਰਾ ਆਈ ਤਾਂ it means ਕਿ ਅਸੀਂ ਡਾਇਬਟਿਕ ਪੇਸ਼ੈਂਟ ਬਣ ਚੁੱਕੇ ਹਾਂ।
ਤੁਹਾਡਾ ਕਹਿਣ ਦਾ ਭਾਵ ਕਿ ਸ਼ੂਗਰ ਦਾ ਜਿਹੜਾ ਪੱਧਰ ਆ, ਜੇ ਤੁਹਾਨੂੰ ਉਹ ਨੁਕਸਾਨ ਪਹੁੰਚਾਉਂਦਾ ਆ, ਇੰਡੀਕੇਟ ਕਰਦਾ, ਤੇ ਤਾਂ ਉਹਨੂੰ ਸ਼ੂਗਰ ਦਾ ਰੂਪ ਸਮਝਿਆ ਜਾਵੇ, ਤੇ ਜੇਕਰ ਉਹ ਸਟੇਬਲ ਆ, ਤੁਹਾਨੂੰ ਨਹੀਂ ਉਹ ਪਰੇਸ਼ਾਨ ਕਰਦਾ ਸਰੀਰ ਨੂੰ, ਤੇ ਉਹ ਦੋ ਸੌ ਤੱਕ ਵੀ ਸ਼ੂਗਰ।
ਜੀ ਜੀ ਦੋ ਸੌ ਤੱਕ, ਇਹ ਵੀ ਗੱਲ ਆਪਾਂ ਨਾਲ ਕਰ ਰਹੇ ਕਿ ਅਗਰ ਇੰਡੀਕੇਟ ਨਹੀਂ ਦੇ ਰਿਹਾ ਤਾਂ ਦੋ ਸੌ ਤੱਕ ਹੈ, ਅਗਰ ਇਸ ਤੋਂ ਵੀ ਉੱਪਰ ਜਾ ਰਿਹਾ ਤਾਂ ਉੱਥੇ ਵੀ ਸੋਚਣ ਦਾ ਵਿਸ਼ਾ ਹੈ।
ਹਾਂ,
ਮਤਲਬ ਮੇਰੇ ਕਹਿਣ ਦਾ ਕਿ ਡੇਢ ਸੌ ਤੋਂ ਲੈ ਕੇ ਦੋ ਸੌ ਤੱਕ ਵੀ ਅਗਰ ਤੁਹਾਡੀ ਸ਼ੂਗਰ ਹੈ ਤਾਂ ਤੁਹਾਨੂੰ ਸਿੰਪਟਮ ਨਹੀਂ ਕੋਈ ਆ ਰਿਹਾ ਤਾਂ ਉੱਥੇ ਕੋਈ ਵੀ ਚਿੰਤਾ ਵਾਲੀ ਗੱਲ ਨਹੀਂ ਹੈਗੀ। ਉੱਥੇ ਕੁਝ ਕੁ ਜਿਹੜੇ ਪਰਹੇਜ਼ ਨੇ ਉਹ ਤੁਸੀਂ ਕਰੋਗੇ ਤਾਂ ਨਾਲ ਦੀ ਨਾਲ ਉਹ ਰਿਵਰਸ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਨੂੰ ਡਿਸਕਸ ਕਰਨੀ ਚਾਹੀਦੀ ਹੈ।
ਤੁਸੀਂ ਕੁਝ ਇਹਦੇ ਲੱਛਣ ਤੇ ਕੁਝ ਇਹਦੇ ਬਿਮਾਰੀਆਂ ਦੇ ਦੱਸੇ ਆ, ਤੇ ਇਸ ਤੋਂ ਇਲਾਵਾ ਵੀ ਹੋਰ ਕਿਹੜੇ ਕਿਹੜੇ ਜਿਹੜੇ ਸਰੀਰ ਤੇ ਅਸਰ ਇਹ ਜਿਹੜੀ ਸ਼ੂਗਰ ਪਾ ਦਿੰਦੀ?
ਹਾਂਜੀ, ਬਹੁਤ ਵਧੀਆ ਸਵਾਲ ਹੈ ਜੀ ਤੁਹਾਡਾ।
ਇਸ ਦਾ ਸਭ ਤੋਂ ਪਹਿਲਾ ਅਸਰ ਜਿਹੜਾ ਹੈ ਉਹ ਸਾਨੂੰ ਦਿਸਦਾ ਨਹੀਂ ਹੈ, ਪਰ ਬਹੁਤ ਵੱਡੀ ਮਾਤਰਾ 'ਚ ਸਾਡੀ ਹੱਡੀ ਦੇ ਉੱਪਰ ਅਸਰ ਜਾਂਦਾ ਇਹਦਾ। ਮਤਲਬ ਜਿਹੜਾ ਵੀ ਪੇਸ਼ੈਂਟ ਡਾਇਬਟਿਕ ਹੈਗਾ, ਉਹਦੀ ਜੋੜਾਂ ਦੇ ਵਿੱਚ ਦਰਦ ਵੀ ਬਹੁਤ ਜਲਦੀ ਆਉਣਾ ਸ਼ੁਰੂ ਹੋ ਜਾਂਦਾ। ਮਤਲਬ ਕਿ ਸਾਡੀ ਬਾਡੀ ਦੇ ਵਿੱਚ ਜਿੰਨਾ ਵੀ ਸਾਡਾ ਕੈਲਸ਼ੀਅਮ ਹੈ, ਸਾਡੀ ਹੱਡੀ ਜਿੰਨੀ ਵੀ ਕੈਲਸ਼ੀਅਮ ਦੀ ਬਣੀ ਹੋਈ ਹੈ, ਇਹ ਕੈਲਸ਼ੀਅਮ ਸਾਡੀ ਬਾਡੀ ਦੇ ਵਿੱਚ ਚੋਂ ਵੈਸੇ ਹੀ ਵੀ ਰਿਡਿਊਸ ਹੁੰਦਾ ਹੈ, ਮਤਲਬ ਘਟਦਾ ਹੈ, ਨਿਕਲਦਾ ਹੈ। ਤੇ ਜਿਵੇਂ ਜਿਵੇਂ ਅਸੀਂ ਖਾਣਾ ਖਾਂਦੇ ਹਾਂ, ਫੂਡ ਲੈਂਦੇ ਹਾਂ, ਅਨਾਜ ਲੈਂਦੇ ਹਾਂ, ਤਾਂ ਉਹਦੇ ਨਾਲ ਸਾਡੀ ਬਾਡੀ ਉਹਨੂੰ ਪੂਰਾ ਕਰਦੀ ਰਹਿੰਦੀ ਹੈ। ਪਰ ਸ਼ੂਗਰ ਵਾਲੇ ਪੇਸ਼ੈਂਟ ਨਾਲ ਕੀ ਹੁੰਦਾ ਹੈ ਕਿ ਇਹ ਰਿਡਿਊਸ ਹੋਣ ਵਾਲਾ ਪ੍ਰੋਸੈਸ ਚੱਲ ਰਿਹਾ ਹੈ, ਉਹ ਸਭਨਾਂ ਦੇ ਚੱਲ ਰਿਹਾ, ਕੋਈ ਡਾਇਬਟਿਕ ਹੈ ਜਾਂ ਨਹੀਂ ਹੈ। ਪਰ ਜਦੋਂ ਸ਼ੂਗਰ ਵਾਲਾ ਪੇਸ਼ੈਂਟ ਹੁੰਦਾ, ਉਹਦਾ ਜਿਹੜਾ ਨਵੀਂ ਨਵਾਂ ਕੈਲਸ਼ੀਅਮ ਬਾਡੀ ਨੂੰ ਮਿਲਣਾ ਸੀਗਾ ਉਹ ਨਹੀਂ ਮਿਲਦਾ, ਤੇ ਨਿਕਲਣ ਵਾਲਾ ਜਿਹੜਾ ਉਹ ਕੈਲਸ਼ੀਅਮ ਉਹ ਬਾਡੀ ਚੋਂ ਰਿਡਿਊਸ ਹੋ ਰਿਹਾ ਹੁੰਦਾ, ਤਾਂ ਉਹਦੇ ਨਾਲ ਕੀ ਹੈ ਕਿ ਹੱਡੀ ਦੀ ਸਮੱਸਿਆ ਜਿਹੜੀ ਉਹਨੂੰ ਬਣਨਾ ਸ਼ੁਰੂ ਹੋ ਜਾਂਦੀ ਹੈ। ਉਹਦੇ ਨਾਲ ਕੀ ਜੋੜਾਂ ਦੇ ਦਰਦ, ਉਹਦੇ ਹੱਥਾਂ 'ਚ ਦਰਦ, ਤਾਂ ਹੀ ਉਹਦੀਆਂ ਲੱਤਾਂ ਦੇ ਵਿੱਚ ਵੀਕਨੈਸ ਫੀਲ ਕਰਦਾ ਹੈ, ਕਿਉਂਕਿ ਕੈਲਸ਼ੀਅਮ ਸਾਡੀ ਹੱਡੀ ਦੀ ਜਿਹੜੀ ਜਿਹੜੀ ਨੀਂਹ ਹੈ, ਮਜ਼ਬੂਤੀ ਹੈ, ਉਹ ਸਾਡੀ ਕੈਲਸ਼ੀਅਮ ਹੈ। ਪਰ ਜਦੋਂ ਹੀ ਕੈਲਸ਼ੀਅਮ ਘਟਦਾ ਹੈ, ਪੂਰੀ ਬਾਡੀ ਡਿਸਟਰਬ ਹੁੰਦੀ ਹੈ। ਇਹ ਇੱਕ ਕਾਰ ਇੱਕ ਇੱਕ ਸਾਈਡ ਇਫੈਕਟ ਆ ਗਿਆ ਇਹਦਾ ਸਾਡੀ ਬਾਡੀ ਦੇ ਉੱਪਰ। ਦੂਸਰਾ, ਸਾਡੇ ਆਈ ਸਾਈਟ ਦੇ ਉੱਪਰ ਇਹਦਾ ਬਹੁਤ ਵੱਡੇ ਲੈਵਲ ਤੇ ਜਿਹੜਾ ਉਹ ਅਸਰ ਪੈਂਦਾ ਹੈ। ਤੀਸਰੇ ਨੰਬਰ ਤੇ ਜਿਵੇਂ ਮੈਂ ਆਪਾਂ ਗੱਲ ਕਰ ਰਹੇ ਸੀ ਕਿ ਇਹਦਾ ਲੈਵਲ ਬਾਰਾਂ ਤੱਕ ਵੀ ਚਲਾ ਜਾਂਦਾ ਹੈ, ਤਾਂ ਉੱਥੇ ਜਾ ਕੇ ਇਹ ਸਾਡੇ ਸਿੱਧਾ ਸਿੱਧਾ ਸਾਡੀ ਕਿਡਨੀ ਦੇ ਉੱਪਰ ਵੀ ਇਫੈਕਟ ਪਾਉਂਦੀ ਹੈ। ਮਤਲਬ ਕਹਿਣ ਦਾ ਕਿ ਤਿੰਨ ਤੋਂ ਚਾਰ ਮੇਜਰ ਆਰਗਨ ਜਿਹੜੇ ਨੇ ਉਹਨਾਂ ਨੂੰ ਡਿਸਟਰਬ ਕਰਨਾ ਸ਼ੁਰੂ ਕਰ ਦਿੰਦੀ ਹੈ। ਇੱਕ ਅੰਗ ਤਾਂ ਪਹਿਲਾਂ ਹੀ ਡਿਸਟਰਬ ਹੈ, ਪੈਨਕ੍ਰੀਆਸ, ਤੇ ਜਿਵੇਂ ਜਿਵੇਂ ਆਪਾਂ ਇਹ 'ਤੇ ਐਕਸਪੈਰੀਮੈਂਟ ਕਰਦੇ ਹਾਂ, ਕਦੀ ਕਿਤੋਂ ਦਵਾਈ ਲੈ ਰਹੇ ਹਾਂ, ਕਦੀ ਕਿਤੋਂ ਲੈ ਰਹੇ ਹਾਂ, ਕਦੀ ਕਿਤੋਂ ਲੈ ਰਹੇ ਹਾਂ, ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਬਾਡੀ ਦੇ ਹੋਰ ਵੀ ਅੰਗ ਜਿਹੜੇ ਉਹ ਡਿਸਟਰਬ ਹੋਣਾ ਸ਼ੁਰੂ ਹੋ ਜਾਂਦੇ ਨੇ। ਇੱਕ ਤਾਂ ਉਹ ਸਾਈਡ ਇਫੈਕਟ ਜੋ ਆਪਾਂ ਮੈਡੀਸਿਨ ਲੈ ਰਹੇ ਹਾਂ ਅੱਜ ਕੱਲ੍ਹ ਦੇ ਮਾਡਰਨ ਮੈਡੀਸਿਨ ਦੇ ਨਾਲ, ਉਹ ਸਾਈਡ ਇਫੈਕਟ ਵੀ ਆਉਂਦੇ ਨੇ, ਪਲੱਸ ਜਿਹੜਾ ਸ਼ੂਗਰ ਡਿਸਟਰਬ ਹੈ ਬਾਡੀ ਤੇ, ਉਹਦੇ ਨਾਲ ਵੀ ਸਾਈਡ ਇਫੈਕਟ ਆ ਜਾਂਦੇ ਨੇ। ਤੇ ਤਾਂ ਹੀ ਤੁਸੀਂ ਦੇਖੋਗੇ ਕਿ ਸ਼ੂਗਰ ਵਾਲਾ ਪੇਸ਼ੈਂਟ ਸਿਰਫ ਇੱਕ ਗੋਲੀ ਤੋਂ ਸ਼ੁਰੂਆਤ ਕਰਦਾ। ਜਿਵੇਂ ਤੁਸੀਂ ਦੱਸਿਆ ਕਿ ਕਿਸੇ ਨੂੰ ਇੱਕ ਸੌ ਤੀਹ ਵੀ ਚਲੇ ਜਾਂਦੀ ਹੈ, ਇੱਕ ਸੌ ਚਾਲੀ ਵੀ ਚਲੀ ਜਾਂਦੀ, ਡਾਕਟਰ ਕਹਿੰਦਾ ਦਵਾ ਦਵਾ ਨੂੰ ਗੋਲੀ ਲਗਾ ਦਿਓ। ਹਾਲਾਂਕਿ ਉੱਥੇ ਗੋਲੀ ਦੀ ਜ਼ਰੂਰਤ ਨਹੀਂ ਹੁੰਦੀ, ਉੱਥੇ ਸਿਰਫ ਤੇ ਸਿਰਫ ਉਸ ਨੂੰ ਸਹੀ ਗਾਈਡੈਂਸ ਦੀ ਜ਼ਰੂਰਤ ਹੁੰਦੀ ਹੈ। ਅਗਰ ਉਹਨੂੰ ਸਹੀ ਗਾਈਡ ਉਸ ਟਾਈਮ ਤੇ ਡਾਕਟਰ ਕਰ ਦੇਵੇ ਤਾਂ ਕਦੇ ਵੀ ਸ਼ੂਗਰ ਦਾ ਪੇਸ਼ੈਂਟ ਪੱਕੀ ਗੋਲੀ ਦੇ ਨਾਲ ਨਹੀਂ ਜੁੜੇਗਾ। ਈਵਨ ਕਿ ਜੇ ਉਹਦੀ ਸ਼ੂਗਰ ਡਿਸਟਰਬ ਵੀ ਹੈ ਤਾਂ ਸਹੀ ਗਾਈਡੈਂਸ ਦੇ ਨਾਲ ਉਹ ਆਪਣੇ ਆਪ ਹੀ ਰਿਵਰਸ ਹੋ ਜਾਂਦੀ ਹੈ।
ਇਹ ਜਿਹੜੀ ਪੈਨਕ੍ਰੀਆ ਆ, ਇਹਦੀ ਐਕਟੀਵੇਸ਼ਨ ਹੀ ਇਹ ਜਿਹੜੀ ਇਹ ਦਵਾਈ ਕਰਦੀ ਹੋਏਗੀ ਕਿ ਜਿਹੜਾ ਸਹੀ ਤਰੀਕੇ ਨਾਲ ਕੰਮ ਕਰ ਸਕੇ।
ਬਿਲਕੁਲ ਜੀ, ਜਿਵੇਂ ਆਪਾਂ ਇਲੈਕਟ੍ਰੋ ਹੋਮਿਓਪੈਥੀ ਦੀ ਗੱਲ ਕਰ ਰਹੇ ਹਾਂ, ਉਹਦੇ ਨਾਲ ਕੀ ਹੈ ਕਿ ਇਹਨੇ ਤੁਹਾਡੀ ਕਿਸੇ ਵੀ ਸ਼ੂਗਰ ਨੂੰ ਬੈਲੈਂਸ ਨਹੀਂ ਕਰਨਾ। ਇਹਨੇ ਮੇਨ ਆਰਗਨ ਜਿਹੜਾ ਆਪਣਾ ਪੈਨਕ੍ਰੀਅਸ ਡਿਸਟਰਬ ਹੋਇਆ, ਉਹਦੇ ਬੀਟਾ ਸੈੱਲ ਡਿਸਟਰਬ ਨੇ, ਇਹਨੇ ਉਹਨਾਂ ਨੂੰ ਹੀ ਕੰਟਰੋਲ ਦੇ ਵਿੱਚ ਕਰਨਾ ਔਰ ਉਹਨੂੰ ਹੀ ਇੱਕ ਤਾਕਤ ਦੇਣੀ ਹੈ ਕਿ ਜਿਵੇਂ ਉਹ ਪਹਿਲਾਂ ਵਰਕਿੰਗ ਦੇ ਵਿੱਚ ਸੀਗਾ ਉਸੇ ਵਰਕਿੰਗ 'ਚ ਆਵੇ, ਤਾਂ ਜੋ ਉਹ ਖਾਧੀ ਹੋਈ ਸ਼ੂਗਰ ਨੂੰ ਸਹੀ ਤਰੀਕੇ ਨਾਲ ਪਚਾ ਸਕੇ।
ਤਾਂ ਉਹਦੇ ਨਾਲ ਸਾਡੀ ਤੰਦਰੁਸਤੀ ਜਿਹੜੀ ਉਹ ਸੰਭਵ ਹੋ ਜਾਂਦੀ ਹੈ।
ਇੱਕ ਸ਼ੂਗਰ ਦੇ ਨਾਲ ਕ੍ਰਿਟਨਾਈਨ ਵੱਧ ਜਾਂਦਾ, ਉਹਦਾ ਕਿਡਨੀਆਂ ਤੇ ਅਸਰ ਪੈਂਦਾ, ਬਲੱਡ ਯੂਰੀਆ ਵੱਧ ਜਾਂਦਾ। ਇਹ ਕੀ ਹੈ ਜੀ ਜਿਹੜਾ ਕ੍ਰਿਟਨਾਈਨ ਤੇ ਬਲੱਡ ਯੂਰੀਆ?
ਹਾਂਜੀ, ਉਹ ਜਿਵੇਂ ਆਪਾਂ ਹੁ- ਅ, ਹੁਣੇ ਗੱਲ ਕਰਕੇ ਹਟੇ ਹਾਂ ਕਿ ਇਹਨਾਂ ਦਾ ਸਾਡੀ ਕਿਡਨੀ ਦੇ ਉੱਪਰ ਵੀ ਬਹੁਤ ਜ਼ਿਆਦਾ ਅਸਰ ਆਉਂਦਾ ਹੈ। ਤਾਂ ਜਦੋਂ ਕਿਡਨੀ ਦੇ ਉੱਪਰ ਅਸਰ ਆਉਂਦਾ ਤੇ ਕਿਡਨੀ ਦਾ ਜਿਹੜਾ ਫਿਲਟਰੇਸ਼ਨ ਦਾ ਜਿਹੜਾ ਵਰਕ ਹੈ, ਉਹ ਵੀ ਪ੍ਰੋਸੈਸ ਘਟਦਾ ਹੈ। ਜਦੋਂ ਕਿਡਨੀ ਦਾ ਪ੍ਰੋਸੈਸ, ਫਿਲਟਰੇਸ਼ਨ ਪ੍ਰੋਸੈਸ ਘਟੇਗਾ, ਜ਼ੋਰ ਵੱਧ ਲੱਗੇਗਾ, ਫਿਲਟਰੇਸ਼ਨ ਪ੍ਰੋਸੈਸ ਘਟ ਗਿਆ, ਤਾਂ ਉਹਦੇ ਨਾਲ ਕ੍ਰੀਟਨਾਈਨ ਵੀ ਵਧਣਾ ਸ਼ੁਰੂ ਹੋ ਜਾਂਦਾ ਔਰ ਬਲੱਡ ਯੂਰੀਆ ਵੀ ਵਧਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਕਿਡਨੀ ਦਾ ਇੱਕ ਵਾਰੀ ਕ੍ਰੀਟਨਾਈਨ ਡਿਸਟਰਬ ਹੋ ਗਿਆ, ਫਿਰ ਉਹਦੇ ਜਿਹੜੇ ਰਿਜ਼ਲਟ ਹੋਰ ਭਿਆਨਕ ਜਿਹੜੇ ਉਹ ਹੋਣੇ ਸ਼ੁਰੂ ਹੋ ਜਾਂਦੇ ਨੇ। ਔਰ ਇਹਦਾ ਇਹਦਾ ਕਾਰਨ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸ਼ੂਗਰ ਵੀ ਇੱਕ ਕਾਰਨ ਬਣ ਜਾਂਦਾ ਹੈ। ਦੋ ਤਰ੍ਹਾਂ ਦੇ ਮਿੱਠੇ ਨੇ, ਜਿਹਦੇ ਕਿ ਸਿੰਥੈਟਿਕ ਮਿੱਠਾ ਆਪਾਂ ਬੰਦ ਕਰਨਾ ਹੁੰਦਾ, ਜਿਹੜਾ ਨੈਚੁਰਲੀ ਮਿੱਠਾ ਹੁੰਦਾ ਉਹ ਆਪਾਂ ਲੈ ਸਕਦੇ ਹਾਂ। ਉਹਦੇ ਵਿੱਚ ਕੀ ਕੀ ਆ ਜਾਂਦਾ ਹੈ? ਜਿਵੇਂ ਫਰੂਟਸ ਹੋ ਗਏ, ਉਹ ਆਪਾਂ ਲੈ ਸਕਦੇ ਹਾਂ। ਹੁਣ ਫਰੂਟਸ ਵੀ ਕੌਣ ਲੈ ਸਕਦਾ? ਫਰੂਟਸ ਦੀ ਇੱਕ ਤਸੀਰ ਹੁੰਦੀ ਹੈ ਤੇ ਇੱਕ ਸਾਡੀ ਬਾਡੀ ਦੀ ਤਸੀਰ ਹੁੰਦੀ ਹੈ। ਸਾਡੀ ਬਾਡੀ ਦੇ ਮੁਤਾਬਕ ਕਿਹੜਾ ਫਰੂਟ ਸਾਨੂੰ ਪਚਦਾ, ਅਸੀਂ ਉਹੀ ਲੈਣਾ। ਇਹ ਨਹੀਂ ਕਿ ਤੁਹਾਡੀ ਬਾਡੀ ਪਹਿਲਾਂ ਹੀ ਕਫ ਬਣਾਉਂਦੀ ਹੈ ਤੇ ਤੁਸੀਂ ਬਨਾਨਾ ਖਾ ਰਹੇ ਹੋ, ਤਾਂ ਉੱਥੇ ਤੁਹਾਨੂੰ ਉਹ ਸੂਟੇਬਲ ਨਹੀਂ ਰਹੇਗਾ।
ਇਕੁਐਲਿਟੀ ਨਹੀਂ ਜੀ ਸਾਰਿਆਂ ਦੀ।
ਬਿਲ ਇਕੁਐਲਿਟੀ ਨਹੀਂ ਹੈਗੀ। ਜਿਵੇਂ ਸਾਡੇ ਕੋਲ ਵੀ ਪੇਸ਼ੈਂਟ ਆਉਂਦੇ ਨੇ, ਉਹ ਸਾਨੂੰ ਪੁੱਛਦੇ ਨੇ ਕਿ ਕਿਹੜਾ ਫਰੂਟ ਲਈਏ, ਕਿਹੜਾ ਨਾ ਲਈਏ। ਅਸੀਂ ਉਹਨਾਂ ਨੂੰ ਵੀ ਇਹੀ ਕਹਿੰਦੇ ਕਿ ਜਿਹੜਾ ਤੁਹਾਡੀ ਬਾਡੀ ਦੇ ਤਸੀਰ ਦੇ ਮੁਤਾਬਕ ਤੁਹਾਨੂੰ ਪਚ ਰਿਹਾ, ਉਹ ਤੁਸੀਂ ਲੈ ਸਕਦੇ ਹੋ। ਔਰ ਸੀਜ਼ਨਲੀ ਫਰੂਟ ਲੈਣਾ ਹੈ, ਕਦੀ ਵੀ ਸੀਜ਼ਨ ਤੋਂ ਬਾਹਰ ਹੋ ਕੇ ਆਪਾਂ ਫਰੂਟ ਨਹੀਂ ਲੈਣਾ। ਤੁਸੀਂ ਸ਼ਹਿਦ ਦੀ ਗੱਲ ਕੀਤੀ ਹੈ, ਸ਼ਹਿਦ ਨੂੰ ਵੀ ਇੱਕ ਮਿਕਦਾਰ ਮਾਤਰਾ ਦੇ ਵਿੱਚ ਆਪਾਂ ਲੈ ਸਕਦੇ ਹਾਂ। ਔਰ ਜਿਹੜਾ ਗੰਨੇ ਦਾ ਰਸ ਦੀ ਤੁਸੀਂ ਗੱਲ ਕੀਤੀ ਹੈ, ਇੱਥੇ ਵੀ ਥੋੜੀ ਜਿਹੀ ਕਨਫਿਊਜ਼ਨ ਆਪਾਂ ਕਲੀਅਰ ਕਰਾਂਗੇ। ਗੰਨੇ ਦਾ ਜਿਹੜਾ ਰਸ ਹੈ, ਉਹ ਤੁਸੀਂ ਕਢਵਾ ਕੇ ਬਿਲਕੁਲ ਨਹੀਂ ਪੀਣਾ। ਸ਼ੂਗਰ ਦੇ ਪੇਸ਼ੈਂਟ ਜਿਹੜੇ ਨੇ, ਉਹ ਕਢਵਾ ਕੇ ਗੰਨੇ ਦਾ ਜੂਸ ਨਹੀਂ ਪੀਣਗੇ। ਔਰ ਫਰੂਟ ਵੀ ਕੋਸ਼ਿਸ਼ ਕਰੋ ਕਿ ਜੂਸ ਦੇ ਰੂਪ ਦੇ ਵਿੱਚ ਨਾ ਲਿਆ ਜਾਵੇ, ਉਹਨੂੰ ਵੈਸੇ ਹੀ ਚਬਾ ਕੇ ਖਾਧਾ ਜਾਵੇ ਔਰ ਗੰਨੇ ਨੂੰ ਚੂਪ ਕੇ ਖਾਧਾ ਜਾਵੇ। ਉਹਦਾ ਉਹਦਾ ਫਰਕ ਕੀ ਆਏਗਾ, ਉਹਦਾ ਫਾਇਦਾ ਕੀ ਹੋਏਗਾ? ਜਦੋਂ ਆਪਾਂ ਗੰਨੇ ਨੂੰ ਗਲਾਸ ਭਰ ਕੇ ਪੀਂਦੇ ਆ, ਤਾਂ ਉਹ ਡਾਇਰੈਕਟਲੀ ਐਸਿਡ ਐਸਿਡ ਮਾਤਰਾ ਦੇ ਵਿੱਚ ਹੁੰਦਾ ਹੈ, ਤਾਂ ਉਹ ਡਾਇਰੈਕਟ ਸਾਡੀ ਬਾਡੀ 'ਚ ਐਸਿਡ ਜਾਂਦਾ। ਪਰ ਉਹੀ ਐਸਿਡ ਨੂੰ ਜਦੋਂ ਤੁਸੀਂ ਗੰਨੇ ਨੂੰ ਚੂਪਦੇ ਹੋ ਤਾਂ ਤੁਸੀਂ ਚਬਾਉਂਦੇ ਹੋ, ਜਦੋਂ ਚਬਾਉਂਦੇ ਹੋ ਤਾਂ ਤੁਹਾਡਾ ਸਲਾਈਵਾ ਜਿਹੜਾ ਹੈ ਉਸ ਗੰਨੇ ਦੇ ਰਸ ਨਾਲ ਮਿਕਸ ਹੋ ਕੇ ਤੁਹਾਡੀ ਬਾਡੀ 'ਚ ਜਾਂਦਾ ਹੈ ਔਰ ਉਹ ਉਹ ਚੂਪਿਆ ਹੋਇਆ ਗੰਨਾ ਜਿਹੜਾ ਹੈ, ਉਹਦਾ ਰਸ ਤੁਹਾਡੀ ਡਾਇਬਟਿਕ ਵਾਸਤੇ ਦਵਾਈ ਦਾ ਕੰਮ ਕਰੇਗਾ ਔਰ ਪੀਤਾ ਹੋਇਆ ਗਲਾਸ, ਕੱਢਿਆ ਹੋਇਆ ਗਲਾਸ ਦਾ ਇੱਕ ਗੰਨੇ ਦਾ ਰਸ ਜਿਹੜਾ, ਉਹ ਵੀ ਤੁਹਾਡੀ ਸ਼ੂਗਰ ਨੂੰ ਡਿਸਟਰਬ ਕਰ ਸਕਦਾ। ਇਸ ਕਰਕੇ ਜਦੋਂ ਵੀ ਅਸੀਂ ਫਰੂਟਸ ਲੈ ਰਹੇ ਹਾਂ ਜਾਂ ਗੰਨਾ ਗੰਨੇ ਦਾ ਜੂਸ ਲੈਣਾ, ਤਾਂ ਉਹਨੂੰ ਡਾਇਰੈਕਟਲੀ ਲਿਆ ਜਾਵੇ ਤਾਂ ਜੋ ਸਲਾਈਵਾ ਦੇ ਨਾਲ ਉਹ ਤੁਹਾਡੀ ਬਾਡੀ 'ਚ ਇਨਟੇਕ ਕਰੇ, ਤਾਂ ਜੋ ਤੁਹਾਡਾ ਸਹੀ ਤਰੀਕੇ ਨਾਲ ਉਹ ਪਚ ਸਕੇ, ਤਾਂ ਉਹ ਐਨਰਜੀ 'ਚ ਕਨਵਰਟ ਹੋ ਸਕੇ।
ਤੁਸੀਂ ਤਸੀਰ ਦੀ ਗੱਲ ਕੀਤੀ ਆ ਕਿ ਜਿਹੜਾ ਤਸੀਰ ਆ ਉਹ ਕਿਸ ਤਰ੍ਹਾਂ ਉਹ ਉਹਦੀ ਜੱਜਮੈਂਟ ਕੀਤੀ ਜਾਵੇ ਕਿ ਕਿਹੜੇ ਬੰਦੇ ਦੀ ਤਸੀਰ ਗਰਮ ਆ, ਕਿਸੇ ਦੀ ਵਾਈਬਾਦੀ ਵਾਲੀ, ਕਿਸੇ ਦੀ ਠੰਡੀ ਆ, ਉਹਦਾ ਉਹਦਾ ਕਿੱਦਾਂ ਅਸੀਂ ਜੱਜਮੈਂਟ ਕਰ ਸਕਦੇ?
ਉਹਦਾ ਸਭ ਤੋਂ ਪਹਿਲਾਂ ਤਾਂ ਅਗਰ ਪੇਸ਼ੈਂਟ ਸਾਡੇ ਕੋਲ ਆ ਰਿਹਾ, ਉਹਦੇ ਨਾਲ ਡਿਸਕਸ਼ਨ ਹੋ ਰਹੀ ਹੈ, ਸਾਨੂੰ ਪਤਾ ਲੱਗ ਰਿਹਾ, ਪੇਸ਼ੈਂਟ ਦੱਸ ਰਿਹਾ ਕਿ ਮੈਨੂੰ ਆਹ ਚੀਜ਼ਾਂ ਖਾਣ ਤੋਂ ਬਾਅਦ ਆਹ ਆਹ ਪ੍ਰੋਬਲਮ ਆਈ ਹੈ, ਤਾਂ ਅਸੀਂ ਉਸ ਤੋਂ ਉਹਨੂੰ ਜੱਜ ਕਰ ਲੈਂਦੇ ਹਾਂ ਕਿ ਇਹਦੀ ਬਾਡੀ ਦੇ ਵਿੱਚ ਵਾਤ ਵਧੀ ਹੋਈ ਹੈ।
ਲੱਛਣ।
ਲੱਛਣਾਂ ਤੋਂ ਪਤਾ ਲੱਗ ਜਾਂਦਾ ਜਾਂ ਇਹਦੀ ਬਾਡੀ ਦੇ ਵਿੱਚ ਕਫ ਵਧਿਆ ਹੋਇਆ ਜਾਂ ਇਹਦੀ ਬਾਡੀ 'ਚ ਪਿੱਤ ਵਧਿਆ ਹੋਇਆ।
ਵਾਤ, ਕਫ, ਪਿੱਤ।
ਪਿੱਤ, ਹਾਂ, ਇਹ ਤਿੰਨਾਂ ਚੀਜ਼ਾਂ ਅਗਰ ਵਧੀਆਂ ਨੇ ਜਾਂ ਘਟੀਆਂ ਨੇ ਤਾਂ ਉਹ ਕਾਉਂਸਲਿੰਗ 'ਚ ਪਤਾ ਲੱਗ ਜਾਂਦਾ। ਅਗਰ ਪੇਸ਼ੈਂਟ ਨੇ ਇਹ ਚੀਜ਼ ਨੂੰ ਦੇਖਣਾ ਹੈ, ਜਸਟੀਫਾਈ ਕਰਨਾ ਵੀ ਮੇਰੀ ਬਾਡੀ 'ਚ ਕੀ ਵਧਿਆ ਹੋਇਆ, ਤਾਂ ਸਭ ਤੋਂ ਪਹਿਲਾਂ ਉਹ ਇਹ ਮਹਿਸੂਸ ਕਰੇ ਕਿ ਜਿਹੜੀ ਵੀ ਚੀਜ਼ ਉਹ ਖਾ ਰਿਹਾ ਉਸ ਦੇ ਨਾਲ ਉਹਦੀ ਸਕਿਨ ਦੇ ਉੱਪਰ ਕੋਈ ਦਾਗ ਤਾਂ ਨਹੀਂ ਪੈ ਰਿਹਾ, ਕੋਈ ਨਿੱਕੇ ਨਿੱਕੇ ਦਾਣੇ ਤੇ ਨਹੀਂ ਨਿਕਲ ਰਿਹਾ। ਅਗਰ ਇਸ ਤਰ੍ਹਾਂ ਕੁਝ ਵੀ ਖਾਣ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਤਾਂ it means ਉਹਦੀ ਬਾਡੀ ਦੇ ਵਿੱਚ ਜਿਹੜਾ ਉਹ ਪਿੱਤ ਹੈ ਉਹ ਵਧਿਆ ਹੋਇਆ, ਉਹਦੀ ਬਾਡੀ ਗਰਮੀ ਜ਼ਿਆਦਾ ਮਹਿਸੂਸ ਕਰਦੀ ਹੈ। ਕੁਝ ਵੀ ਖਾਣ ਤੋਂ ਬਾਅਦ ਉਹਦੀ ਬਾਡੀ 'ਚ ਗਰਮੀ ਦੀ ਮਾਤਰਾ ਵੱਧ ਜਾਂਦੀ ਹੈ, ਪਿੱਤ ਦੀ ਮਾਤਰਾ ਵੱਧ ਜਾਂਦੀ ਤੇ ਉਹਦੇ ਨਾਲ ਉਹਦੀ ਸਕਿਨ ਨੂੰ ਜਿਹੜਾ ਉਹ ਇੰਡੀਕੇਟ ਕਰਨਾ ਸ਼ੁਰੂ ਕਰ ਦਿੰਦੀ ਹੈ। ਔਰ ਜੇ ਆਪਾਂ ਕਫ ਦੀ ਗੱਲ ਕਰੀਏ, ਕੁਝ ਵੀ ਖਾਣ ਤੋਂ ਬਾਅਦ ਉਹਦੇ ਉਹਨੂੰ ਨਜ਼ਲੇ ਦੀ ਸਮੱਸਿਆ ਆਉਂਦੀ ਹੈ ਜਾਂ ਉਹਦੀ ਛਾਤੀ ਦੇ ਵਿੱਚ ਭਾਰੀਪਨ ਮਹਿਸੂਸ ਹੋਣ ਲੱਗ ਪੈਂਦਾ ਜਾਂ ਸੀਟੀ ਵੱਜਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹਦੀ ਬਾਡੀ ਜਿਹੜੀ ਉਹ ਕਫ ਦੇ ਤੋਂ ਪ੍ਰਭਾਵਿਤ ਹੈਗੀ ਹੈ, ਉਹਦੀ ਬਾਡੀ 'ਚ ਕਫ ਜ਼ਿਆਦਾ ਮਾਤਰਾ 'ਚ ਵੱਧਦਾ। ਇਸ ਕਰਕੇ ਉਹਨੂੰ ਕਫ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਜਿਵੇਂ ਠੰਡੀਆਂ ਨੇ, ਠੰਡੇ ਫਰੂਟਸ ਹੋ ਗਏ ਜਾਂ ਫਰਿੱਜ ਦੀਆਂ ਆਈਟਮਾਂ ਹੋ ਗਈਆਂ ਜਾਂ ਹੋਰ ਚੀਜ਼ਾਂ ਹੋ ਗਈਆਂ, ਉਹਨਾਂ ਦਾ ਪਰਹੇਜ਼ ਉਹਨੂੰ ਕਰਨਾ ਚਾਹੀਦਾ। ਇਹ ਪੇਸ਼ੈਂਟ ਆਪਣੇ ਆਪ ਹੀ ਉਹਨੂੰ ਜਸਟੀਫਾਈ ਕਰ ਸਕਦਾ ਹੈ। ਚੀਜ਼ ਖਾਣ ਤੋਂ ਬਾਅਦ ਪੇਸ਼ੈਂਟ ਦੇ ਜੋੜਾਂ 'ਚ ਦਰਦ ਮਹਿਸੂਸ ਕਰਦਾ ਹੈ, ਅੱਡੀ ਦੇ ਵਿੱਚ ਦਰਦ ਮਹਿਸੂਸ ਕਰਦਾ, ਸਵੇਰੇ ਉੱਠਦੇ ਸਾਰ ਪੈਰ ਧਰਤੀ ਤੇ ਨਹੀਂ ਲੱਗਦਾ, ਤਾਂ ਉਹ ਪੇਸ਼ੈਂਟ ਸਮਝ ਸਕਦਾ ਹੈ ਕਿ ਮੇਰੀ ਬਾਡੀ ਦੇ ਵਿੱਚ ਵਾਤ ਵੱਧ ਚੁੱਕੀ ਹੈ। ਉੱਥੇ ਹੁਣ ਉਹਨੂੰ ਵਾਈ ਵਾਲੀਆਂ ਚੀਜ਼ਾਂ ਜਿੰਨੀਆਂ ਵੀ ਨੇ ਉਹ ਉਹਨੂੰ ਬੰਦ ਰੱਖਣੀਆਂ ਪੈਣਗੀਆਂ, ਉਹਨਾਂ ਦਾ ਪਰਹੇਜ਼ ਕਰਨਾ ਪਏਗਾ। ਸੋ ਇਸ ਤਰੀਕੇ ਨਾਲ ਜੇ ਅਸੀਂ ਆਪਣੀ ਬਾਡੀ ਦਾ ਸੁਭਾਅ ਨੂੰ ਜਾਣ ਲਈਏ ਤੇ ਅਸੀਂ ਉਹਦੇ ਮੁਤਾਬਕ ਖਾਣਾ ਸ਼ੁਰੂ ਕਰ ਦਈਏ ਤਾਂ ਮਤਲਬ ਹੀ ਨਹੀਂ ਹੈ ਕਿ ਤੁਹਾਡੇ ਸਰੀਰ 'ਚ ਕੋਈ ਬਿਮਾਰੀ ਆ ਸਕੇ। ਸੋ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਇਕੱਲਾ ਡਾਕਟਰ ਨਹੀਂ ਤੁਹਾਨੂੰ ਠੀਕ ਕਰ ਸਕਦਾ, ਹਰ ਇੱਕ ਪੇਸ਼ੈਂਟ ਨੂੰ ਆਪੋ ਆਪਣੀ ਜ਼ਿੰਮੇਵਾਰੀ ਆਪ ਲੈਣੀ ਪਏਗੀ। ਅਗਰ ਥੋੜ੍ਹੀ ਥੋੜ੍ਹੀ ਵੀ ਤੁਸੀਂ ਜ਼ਿੰਮੇਵਾਰੀ ਲੈ ਲਈ ਤਾਂ ਸਾਨੂੰ ਡਾਕਟਰਾਂ ਦੇ ਗੇੜੇ ਜਿਹੜੇ ਉਹ ਕੱਢਣੇ ਨਹੀਂ ਪੈ ਸਕਦੇ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਮਰੀਜ਼ ਦੀ ਕਾਉਂਸਲਿੰਗ ਦੌਰਾਨ ਤੁਸੀਂ ਉਹਦੀ ਰੀਡਿੰਗ ਕਰਦੇ ਹੋ, ਉਹਦੇ ਲੱਛਣਾਂ ਦੇ ਮੁਤਾਬਕ ਵਾਤ, ਕਫ, ਪਿੱਤ ਦਾ ਜਿਹੜਾ ਉਹ ਜੱਜ ਕਰਕੇ ਤੇ ਉਹਨੂੰ ਦਵਾਈ, ਇਹ ਕਾਫੀ ਜ਼ਰੂਰੀ ਵੀ ਹੁੰਦਾ, ਜ਼ਰੂਰੀ ਹੁੰਦਾ।
ਜੀ ਜ਼ਰੂਰੀ ਹੈ ਜੀ, ਤਸੀਰ ਦੇ ਮੁਤਾਬਕ
ਪਰ ਆਮ ਤੌਰ 'ਤੇ ਜਿਹੜਾ ਜਿਹੜੀ ਤੁਹਾਡੀ ਇਲੈਕਟ੍ਰੋ ਹੋਮਿਓਪੈਥੀ ਵਿਧੀ ਆ, ਇਹ ਇਹ ਤੁਸੀਂ ਇੱਥੋਂ ਸ਼ੁਰੂ ਕਰਦੇ ਹੋ ਉਹਨੂੰ ਪੂਰਾ ਰੀਡ ਕਰਕੇ ਕਾਉਂਸਲਿੰਗ ਤੋਂ ਬਾਅਦ।
ਬਿਲਕੁਲ ਜੀ, ਬਿਲਕੁਲ ਇਸੇ ਤਰੀਕੇ। ਹਾਂਜੀ ਹਾਂਜੀ, ਤੁਸੀਂ ਵੀ ਦੇਖਿਆ ਹੋਵੇਗਾ ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ ਹੈ ਤਾਂ ਟੋਟਲੀ ਵੀਹ ਤੋਂ ਤੀਹ ਮਿੰਟ ਅਸੀਂ ਪੇਸ਼ੈਂਟ ਦੇ ਅਸੀਂ ਦੇ ਰਹੇ ਹੁੰਦੇ ਆ। ਉਹ ਇਸੇ ਕਰਕੇ ਦਿੱਤਾ ਜਾਂਦਾ ਹੈ ਕਿ ਉਹਦੀ ਪੂਰੀ ਪੁਰਾਣੀ ਹਿਸਟਰੀ ਤੇ ਜਦ ਤੱਕ ਉਹ ਸਾਡੇ ਟੇਬਲ ਤੇ ਆਣ ਕੇ ਬੈਠਾ ਤਦ ਤੱਕ ਉਹਨੇ ਕੀ ਕੁਝ ਖਾਧਾ ਹੈ, ਕਿੰਨੇ ਕਿੰਨੇ ਹਸਪੀਟਲਾਂ ਤੱਕ ਜਾ ਆਇਆ, ਕਿੰਨੀ ਕੁ ਦਵਾਈ ਦਾ ਇਨਟੇਕ ਉਹਨੇ ਕਰ ਲਿਆ, ਉਹ ਸਾਰੀ ਹਿਸਟਰੀ ਲੈਣ ਤੋਂ ਬਾਅਦ ਅਸੀਂ ਨਤੀਜੇ ਤੇ ਪਹੁੰਚਦੇ ਹਾਂ। ਫਿਰ ਅਸੀਂ ਜਾ ਕੇ ਉਹਨੂੰ ਆਪਣਾ ਜਿਹੜਾ ਇਲੈਕਟ੍ਰੋ ਹੋਮਿਓਪੈਥੀ ਹੈ, ਡ੍ਰੌਪਸ ਹੈ, ਬੂੰਦਾਂ ਨੇ, ਇਹ ਉਹਨੂੰ ਦੇਣਾ ਸ਼ੁਰੂ ਕਰਦੇ ਹਾਂ। ਔਰ ਸਾਡੇ ਕੋਲ ਆਏ ਹੋਏ ਪੇਸ਼ੈਂਟ ਦੇ ਰਿਜ਼ਲਟ ਤਾਂ ਹੀ ਫਾਸਟ ਨੇ, ਤਾਂ ਹੀ ਜਲਦੀ ਨੇ, ਤਾਂ ਹੀ ਸਟਰੋਂਗ ਨੇ, ਕਿਉਂਕਿ ਅਸੀਂ ਉਹਦੀ ਘੋਖ ਕਰਨ ਤੋਂ ਬਾਅਦ ਘੋਖ ਕਰਨ ਤੋਂ ਬਾਅਦ ਜੜ੍ਹ ਤੇ ਉੱਪਰ ਹੀ ਅਸੀਂ ਵਰਕ ਕਰਨਾ ਸਟਾਰਟ ਕਰਦੇ ਹਾਂ, ਤਾਂ ਹੀ ਰਿਜ਼ਲਟ ਜਿਹੜੇ ਉਹ ਸਟਾਰਟ ਹੋ ਜਾਂਦੇ ਨੇ।
ਜੜ੍ਹ ਤੱਕ ਜਾਣਾ। ਇੱਕ ਜਿਹੜਾ ਫਰੂਟਸ ਦੀ ਗੱਲ ਚੱਲੀ ਸੀ, ਕਈ ਟੀਵੀ ਦੇ ਉੱਤੇ ਵੀ ਆਮ ਇਹਦੀ ਚਰਚਾ ਹੁੰਦੀ ਰਹਿੰਦੀ ਆ, ਜਿਹੜੇ ਕਈ ਡਾ- ਆਪਣੇ ਆਪ ਸਵੈ ਸਵੈ ਤੌਰ ਤੇ ਬਣੇ ਆ ਡਾਕਟਰ, ਕਿ ਜਿਹੜਾ ਅੰਬ ਆ ਉਹ ਬੇਹੱਦ ਮਿੱਠਾ, ਅੰਗੂਰ ਮਿੱਠਾ, ਕਈ ਡਾਕਟਰ ਕਹਿੰਦੇ ਕਿ ਇਹਨੂੰ ਖਾਓ ਤੁਸੀਂ, ਵੱਧ ਮਾਤਰਾ 'ਚ ਖਾਓ।
ਜੀ ਜੀ ਜੀ। ਨਹੀਂ, ਉਹ ਦੇਖੋ ਜੀ, ਆਪਾਂ ਫੇਰ ਉੱਥੇ ਆ ਜਾਂਦੇ ਨਾ, ਜਿਵੇਂ ਹੁਣ ਅੰਬ ਹੋ ਗਿਆ, ਇਹਦੇ 'ਚ ਮਿਠਾਸ ਬਹੁਤ ਜ਼ਿਆਦਾ ਹੈ। ਇਹ ਅਗਰ ਤੁਸੀਂ ਇਹਦੇ ਸੀਜ਼ਨ ਦੇ ਮੁਤਾਬਕ ਤੁਸੀਂ ਟੇਸਟ ਅਨੁਸਾਰ ਲੈ ਲਓ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਮੈਂਗ ਆਪਣੇ ਗ੍ਰੇਪਸ ਨੇ, ਅੰਗੂਰ ਦੀ ਗੱਲ ਆਪਾਂ ਕੀਤੀ ਹੈ, ਤਾਂ ਅੰਗੂਰ ਵੀ ਤੁਸੀਂ ਟੇਸਟ ਅਨੁਸਾਰ ਲੈ ਸਕਦੇ ਹੋ। ਹਾਂ, ਸ਼ੂਗਰ ਵਾਲੇ ਪੇਸ਼ੈਂਟ ਲਈ ਇੰਨੀ ਇਹ ਚੀਜ਼ ਜ਼ਰੂਰ ਰਹਿੰਦੀ ਹੈ ਕਿ ਜਿਵੇਂ ਆਮ ਬੰਦਾ ਹਰ ਚੀਜ਼ ਨੂੰ ਚੱਕਿਆ ਖਾ ਲਿਆ, ਮਿੱਠਾ ਹੈ, ਘੱਟ ਮਿੱਠਾ ਹੈ, ਵੱਧ ਹੈ, ਉੱਥੇ ਉਹਨੂੰ ਜਿਹੜਾ ਡਾਇਬਟਿਕ ਪੇਸ਼ੈਂਟ ਹੈ ਉਹਨੂੰ ਥੋੜ੍ਹੀਆਂ ਹੀ ਅੱਖਾਂ ਖੋਲ੍ਹਣੀਆਂ ਹੀ ਪੈਣਗੀਆਂ। ਇਹ ਉਹਦੀ ਸ਼ੂਗਰ ਜਦੋਂ ਜਦ ਤੱਕ ਉਹ ਮੈਡੀਸਿਨ ਲੈ ਰਿਹਾ, ਉਹ ਚਾਹੇ ਉਹਦੀ ਸ਼ੂਗਰ ਡਿਸਟਰਬ ਹੈ ਤਾਂ ਵੀ, ਅਗਰ ਦਵਾਈ ਲੈਣ ਤੋਂ ਬਾਅਦ ਸ਼ੂਗਰ ਠੀਕ ਹੋ ਗਈ ਹੈ, ਫਿਰ ਵੀ ਉਹਨੂੰ ਕੁਝ ਚੀਜ਼ਾਂ ਦਾ ਪਰਹੇਜ਼ ਕਰਨਾ ਹੀ ਪਏਗਾ, ਕਿਉਂਕਿ ਉਹ ਖਾ ਮਨਾ ਫਿਰ ਵੀ ਅਸੀਂ ਨਹੀਂ ਕਿਸੇ ਨੂੰ ਕਰਦੇ, ਖਾ ਸਕਦਾ ਪਰ ਉਹਨੂੰ ਇੱਕ ਕੁਆਂਟੀਟੀ ਦੇ ਵਿੱਚ, ਇੱਕ ਟੇਸਟ ਅਨੁਸਾਰ ਲੈ ਸਕਦਾ, ਰੱਜ ਕੇ ਨਹੀਂ ਖਾ ਸਕਦਾ।
ਸਾਵਧਾਨ ਰਹਿਣਾ ਪਊਗਾ, ਜਿਸ ਤਰ੍ਹਾਂ ਕਹਿੰਦੇ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ।
ਬੜਾ ਜ਼ਰੂਰੀ ਹੈ। ਦੁਰਘਟਨਾ ਘਟੀ। ਹਾਂਜੀ ਹਾਂਜੀ।
ਇੱਕ ਸਾਨੂੰ ਦੱਸੋ ਕਿ ਸ਼ੂਗਰ ਪੇਸ਼ੈਂਟ ਜਿਹੜਾ ਉਹ ਦੁੱਧ ਦਾ ਜਿਹੜਾ ਦੁੱਧ ਦਹੀਂ ਵਗੈਰਾ ਲੈ ਸਕਦਾ?
ਬਿਲਕੁਲ ਨਹੀਂ ਲੈ ਸਕਦਾ ਜੀ ਦੁੱਧ ਦਹੀਂ। ਉਹਦੇ 'ਚ ਕਾਰਨ ਕੀ ਹੁੰਦਾ ਹੈ ਕਿ ਦੁੱਧ ਅੱਜ ਜਿੰਨਾ ਵੀ ਸਾਡੇ ਘਰਾਂ ਤੱਕ ਆ ਰਿਹਾ, ਅਗਰ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਤਾਂ ਪੈਕਿੰਗ ਹੀ ਪਹੁੰਚ ਰਿਹਾ। ਪਿੰਡ ਦੀ ਵੀ ਗੱਲ ਕਰੀਏ ਤੇ ਪਿੰਡ ਦੇ ਵਿੱਚ ਵੀ ਅੱਜ ਜਿੰਨਾ ਵੀ ਦੁੱਧ ਹੈ ਉਹ ਸਾਰੇ ਦਾ ਸਾਰਾ ਆਪਾਂ ਨੂੰ ਇਹ ਵੀ ਪਤਾ ਹੈ ਕਿ ਉਹ ਕਿਵੇਂ ਦਾ ਹੈ। ਜੋ ਅਸੀਂ ਚਾਰਾ ਜਿਸ ਤਰ੍ਹਾਂ ਦਾ ਪਸ਼ੂ ਨੂੰ ਪਾ ਰਹੇ ਹਾਂ, ਉਸੇ ਤਰ੍ਹਾਂ ਦਾ ਹੀ ਸਾਡੀ ਬਾਡੀ ਨੂੰ ਉਹ ਦੁੱਧ ਮਿਲ ਰਿਹਾ। ਔਰ ਦੂਸਰੇ ਨੰਬਰ ਤੇ ਮੱਝ ਦਾ ਦੁੱਧ ਬਿਲਕੁਲ ਵੀ ਡਾਇਬਟਿਕ ਪੇਸ਼ੈਂਟ ਵਾਲਾ ਜ਼ੁਬਾਨ ਤੇ ਨਹੀਂ ਰੱਖੇਗਾ, ਕਿਉਂਕਿ ਮੱਝ ਦਾ ਦੁੱਧ ਇਨਸਾਨ ਵਾਸਤੇ ਨਹੀਂ ਬਣਿਆ ਜਿਹੜਾ ਜਿਹਨੇ ਦੁੱਧ ਪੀ ਕੇ ਵਿਹਲੇ ਬੈਠਣਾ। ਹਾਂ, ਉਹ ਇਨਸਾਨ ਮੱਝ ਦਾ ਦੁੱਧ ਦਾ ਸੇਵਨ ਕਰ ਸਕਦਾ ਜਿਹਨੇ ਵਰਜਿਸ਼ ਕਰਨੀ ਹੈ ਜਾਂ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਹੈ, ਮਤਲਬ ਸਰੀਰ ਨੂੰ ਵਾਹੁਣਾ ਹੈ ਨਾਲ ਦੀ ਨਾਲ, ਉਹ ਦੁੱਧ ਪੀ ਸਕਦਾ। ਅਦਰਵਾਈਜ਼ ਮੱਝ ਦਾ ਦੁੱਧ ਕਿਸੇ ਵੀ ਇਨਸਾਨ ਵਾਸਤੇ ਨਹੀਂ ਬਣਿਆ। ਜੇ ਦੁੱਧ ਪੀਣਾ ਹੈ ਤਾਂ ਤੁਸੀਂ ਡਾਇਬਟਿਕ ਪੇਸ਼ੈਂਟ ਵਾਸਤੇ ਮੈਂ ਖਾਸ ਕਰਕੇ ਗੱਲ ਕਰ ਰਿਹਾ, ਜੇ ਡਾਇਬਟਿਕ ਪੇਸ਼ੈਂਟ ਨੇ ਦੁੱਧ ਪੀਣਾ ਹੈ ਤਾਂ ਉਹ ਦੇਸੀ ਗਾਂ ਦਾ ਦੇਸੀ ਦੁੱਧ ਜਿਹੜਾ ਹੈ ਉਹ ਪੀ ਸਕਦਾ, ਅਦਰਵਾਈਜ਼ ਉਹਦੇ ਲਈ ਹੋਰ ਕੋਈ ਵੀ ਦੁੱਧ ਨਹੀਂ ਬਣਿਆ। ਹਾਂ, ਫਿਰ ਵੀ ਜੇ ਦੁੱਧ ਪੀਣ ਦਾ ਉਹਨੂੰ ਬੜਾ ਹੀ ਚਾਅ ਹੈ ਡਾਇਬਟਿਕ ਪੇਸ਼ੈਂਟ ਨੂੰ, ਜੇ ਉਹਨੂੰ ਉਹਨੂੰ ਲੱਗਦਾ ਹੈ ਕਿ ਮੈਂ ਦੁੱਧ ਦੇ ਨਾਲ ਹੀ ਮੈਂ ਹੋ ਸਕਦਾ ਮੇਰੀ ਬਾਡੀ 'ਚ ਐਨਰਜੀ ਰਵੇ, ਤਾਂ ਉਹ ਨਾਰੀਅਲ ਦਾ ਦੁੱਧ ਜ਼ਰੂਰ ਬਣਾ ਕੇ ਪੀ ਸਕਦਾ ਹੈ। ਨਾਰੀਅਲ ਦਾ ਦੁੱਧ ਜਿਹੜਾ ਉਹ ਇੰਨਾ ਕੁ ਫਾਇਦੇਮੰਦ ਰਹੇਗਾ ਉਹਦੇ ਲਈ। ਉਹਦੇ ਵਿੱਚ ਨਾਰੀਅਲ ਦੁੱਧ ਨੂੰ ਬਣਾਉਣ ਤੋਂ ਬਾਅਦ ਜਸਟ ਨਾਰਮਲ ਜਿਹਾ ਗਰਮ ਕਰਨਾ, ਉਹਨੂੰ ਉਬਾਲਾ ਨਹੀਂ ਦਵਾਉਣਾ, ਕੋਈ ਕੁਛ ਨਹੀਂ ਕਰਨਾ, ਨਾਰਮਲ ਜਿਹਾ ਗਰਮ ਕਰਨਾ ਔਰ ਉਸ ਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਦਾ ਪਾਊਡਰ ਐਡ ਕਰਨਾ ਔਰ ਥੋੜ੍ਹੀ ਜਿਹੀ ਹਲਦੀ ਐਡ ਕਰਨੀ ਹੈ ਔਰ ਫਿਰ ਤੁਸੀਂ ਉਸ ਦੁੱਧ ਦਾ ਸੇਵਨ ਕਰਨਾ। ਉਹਦਾ ਟੇਸਟ ਵੀ ਲਾਜਵਾਬ ਰਹੇਗਾ ਔਰ ਤੁਹਾਡੀ ਸ਼ੂਗਰ ਨੂੰ ਰਿਵਰਸ ਕਰਨ ਦੇ ਵਿੱਚ ਬਹੁਤ ਲਾਹੇਵੰਦ ਰਹੇਗਾ। ਔਰ ਦੂਸਰਾ, ਮੱਝ ਮੱਝ ਦਾ ਦੁੱਧ ਜਾਂ ਗਾਂ ਦਾ ਦੁੱਧ ਵੀ ਜਿਹੜਾ ਉਹ ਉਹਦੇ ਲਈ ਨਹੀਂ ਹੈ।
ਚਲੋ, ਇਹ ਜਿਹੜਾ ਨਾਰੀਅਲ ਦਾ ਦੁੱਧ, ਉਹਦੀ ਵਿਧੀ ਬਾਰੇ ਤੁਹਾਡੇ ਕੋਲ ਅਗਲੇ ਕਿਤੇ ਪੋਡਕਾਸਟ ਵਿੱਚ ਕਰਾਂਗੇ।
ਜੀ।
ਇੱਕ ਸਾਨੂੰ ਦੱਸਿਓ ਕਿ ਜਿਹੜਾ ਦੇਸੀ ਘਿਓ ਜਾਂ ਮੱਖਣ, ਉਹ ਉਹਦਾ ਕਿਸ ਤਰ੍ਹਾਂ ਜੀ?
ਜੀ, ਹਾਂ, ਉਹਦੇ ਵਿੱਚ ਜਿਹੜਾ ਦੇਸੀ ਘਿਓ ਹੈਗਾ, ਡਾਇਬਟਿਕ ਪੇਸ਼ੈਂਟ ਨੇ ਦੇਸੀ ਘਿਓ ਨੂੰ ਡਾਇਰੈਕਟਲੀ ਸਬਜ਼ੀ ਦੇ ਵਿੱਚ ਜਾਂ ਵੈਸੇ ਉਹਦਾ ਇਸਤੇਮਾਲ ਨਹੀਂ ਕਰਨਾ। ਇੱਕ ਤਰੀਕਾ ਹੈਗਾ ਕਿ ਉਹ ਦੇਸੀ ਘਿਓ ਦਾ ਇਸਤੇਮਾਲ ਕਰ ਸਕਦਾ, ਉਹ ਹੈਗਾ ਆਪਣੀ ਰੋਟੀ ਦੇ ਉੱਪਰ ਉਹਨੂੰ ਰੱਖ ਕੇ ਥੋੜ੍ਹਾ ਜਿਹਾ ਤੇ ਉਹਦੇ ਨਾਲ ਉਹ ਸੇਵਨ ਕਰ ਸਕਦਾ। ਅਦਰਵਾਈਜ਼ ਹੋਰ ਕੋਈ ਵੀ ਤਰੀਕੇ ਦੇ ਨਾਲ ਉਹ ਘਿਓ ਨੂੰ ਸੇਵਨ ਨਹੀਂ ਕਰ ਸਕਦਾ। ਫਿਰ ਵੀ ਘਿਓ ਕਿਹੜਾ? ਗਾਂ ਦਾ। ਮੱਝ ਦਾ ਦੁੱਧ ਦਾ ਘਿਓ ਜਿਹੜਾ ਉਹਦੇ ਲਈ ਨਹੀਂ ਬਣਿਆ। ਗਾਂ ਦਾ ਘਿਓ ਹੈ ਤਾਂ ਉਹ ਰੋਟੀ ਦੇ ਉੱਪਰ ਰੱਖ ਕੇ ਉਹਨੂੰ ਲੈ ਸਕਦਾ। ਪੂਰਾ ਵੀ ਮਨਾ ਨਹੀਂ ਹੈਗਾ, ਪਰ ਫਿਰ ਉਹਨੂੰ ਇੱਥੇ ਵੀ ਸਾਵਧਾਨੀ ਵਰਤਣੀ ਪਏਗੀ।
ਇੱਕ ਸਾਨੂੰ ਦੱਸੋ ਕਿ ਜਿਹੜੀ ਸਬਜ਼ੀ ਦਾਲ ਦੇ ਵਿੱਚ ਤੜਕਾ ਜਿਹੜਾ ਕਿਸ ਚੀਜ਼ ਦਾ ਲਾਇਆ ਜਾਵੇ, ਤੇਲ ਦਾ ਜਾਂ ਰਿਫਾਈਂਡ ਦਾ ਜਾਂ ਕਿਹੜੀ ਚੀਜ਼ ਦਾ?
ਸਭ ਤੋਂ ਵਧੀਆ ਹੈਗਾ ਸਰ੍ਹੋਂ ਦੇ ਤੇਲ ਦਾ ਤੜਕਾ। ਸਰ੍ਹੋਂ ਦਾ ਤੇਲ ਜਿਹੜਾ ਹੈ ਉਹ ਸਾਡੀ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਚਿਕਨਾਹਟ ਨਹੀਂ ਪੈਦਾ ਕਰਦਾ, ਸਾਡੇ ਖਾਣੇ ਨੂੰ ਵੀ ਜਲਦੀ ਡਾਈਜੈਸਟ ਕਰਦਾ ਔਰ ਉਹਦਾ ਕੋਈ ਵੀ ਸਾਈਡ ਇਫੈਕਟ ਸਾਡੀ ਬਾਡੀ 'ਤੇ ਨਹੀਂ ਹੁੰਦਾ। ਇਹਦਾ ਪ੍ਰਮਾਣ ਅਗਰ ਲੈਣਾ ਹੈ ਤਾਂ ਆਪਾਂ ਇਸ ਤਰੀਕੇ ਤੋਂ ਲੈ ਸਕਦੇ ਵੀ ਸਾਡੇ ਜਿੰਨੇ ਵੀ ਬਜ਼ੁਰਗ ਤੰਦਰੁਸਤ ਸੀਗੇ, ਜਿੰਨੀਆਂ ਵੀ ਉਹਨਾਂ ਨੇ ਲੰਮੀਆਂ ਉਮਰਾਂ ਭੋਗੀਆਂ ਨੇ, ਉਹ ਸਭਨਾਂ ਨੇ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਇਆ ਔਰ ਨਾ ਕਿਸੇ ਰਿਫਾਈਨਡ, ਨਾ ਕਿਸੇ ਹੋਰ ਜਿਹੜੇ ਪ੍ਰੀਜ਼ਰਵੇਟਿਵ ਜਿੰਨੀਆਂ ਵੀ ਚੀਜ਼ਾਂ ਨੇ ਉਹਨਾਂ ਦਾ ਉਹਨਾਂ ਨੇ ਇਸਤੇਮਾਲ ਨਹੀਂ ਕੀਤਾ। ਸੋ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਸਾਡੇ ਬਜ਼ੁਰਗਾਂ ਦੀ ਜਿਹੜੀ ਉਹ ਇੱਕ ਤੋਰ ਤੋਰੀ ਹੋਈ ਸੀ, ਉਹ 'ਤੇ ਤੁਰਨਾ ਪਏਗਾ ਜੇ ਤੰਦਰੁਸਤ ਰਹਿਣਾ ਤਾਂ। ਐਗਜ਼ਾਮਪਲ ਸਾਡੇ ਸਾਹਮਣੇ ਹੈ।
ਇੱਕ ਇੱਕ ਤਰ੍ਹਾਂ ਤਰ੍ਹਾਂ ਦੇ ਆਟੇ ਜਿਹੜੇ ਬਾਜ਼ਾਰ ਦੇ ਵਿੱਚ ਆ ਗਏ ਆ, ਕਿ ਜਿਹੜਾ ਕਣਕ ਆ, ਕਣਕ ਦੇ ਵਿੱਚ ਵੀ ਪੈਸਟੀਸਾਈਡ ਵਗੈਰਾ ਦਾ ਜਿਹੜਾ ਅਸਰ ਆ ਉਹ ਨੁਕਸਾਨਦਾਇਕ ਸਾਬਤ ਹੋ ਰਿਹਾ, ਅਤੇ ਉਹਨੂੰ ਵਰਜਿਤ ਕੀਤਾ ਆ ਕਈ ਵੈਦਾਂ ਨੇ, ਕਈ ਡਾਕਟਰਾਂ ਨੇ ਕਿ ਆਟਾ ਜਿਹੜਾ ਆ ਹੋਰ ਚੀਜ਼ਾਂ ਦਾ ਲਿਆ ਜਾਵੇ, ਅਤੇ ਜੇ ਲਿਆ ਜਾਵੇ ਤਾਂ ਕਿਹੜੀਆਂ ਦਾ ਲਿਆ ਜਾਵੇ, ਕਣਕ ਦਾ ਕਿਉਂ ਵਰਜਿਤ ਹੈ?
ਹਾਂਜੀ, ਕਣਕ ਦੀ ਗੱਲ ਫੇਰ ਉਹੀ ਆ ਗਈ ਕਿ ਕਣਕ ਕੁਝ ਸਾਲਾਂ ਤੋਂ ਹੀ ਸਾਡੇ ਘਰਾਂ ਦੇ ਵਿੱਚ ਆਈ ਹੈ। ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ ਕਿ ਸੌ ਦੋ ਸੌ ਸਾਲ ਆਪਾਂ ਪਿੱਛੇ ਜਾਈਏ ਤਾਂ ਉਸ ਟਾਈਮ 'ਤੇ ਕਣਕ ਦੀ ਖੇਤੀ ਸਾਡੇ ਇੰਡੀਆ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਸੀਗੀ। ਉਸ ਟਾਈਮ 'ਤੇ ਕਾਹਦੀ ਖੇਤੀ ਸੀ? ਉਸ ਟਾਈਮ 'ਤੇ ਜਵਾਰ ਸੀ, ਮੱਕੀ ਸੀ, ਬਾਜਰਾ ਸੀਗੇ ਔਰ ਬਾਬੇ ਨਾਨਕ ਵੱਲੋਂ ਬਖਸ਼ੇ ਹੋਏ ਕੋਧਰੇ ਦੀ ਜਿਹੜੀ ਖੇਤੀ ਕੀਤੀ ਜਾਂਦੀ ਸੀ। ਕੋਧਰੇ ਦੇ ਵਿੱਚ ਵੀ ਪੰਜ ਤਰ੍ਹਾਂ ਦੇ ਮਿਲਟਸ ਐਡ ਨੇ, ਜਿਨ੍ਹਾਂ ਨੂੰ ਆਪਾਂ ਪੋਜ਼ੀਟਿਵ ਫੂਡ ਦੇ ਨਾਮ ਦਿੰਦੇ ਹਾਂ, ਉਹ ਐਡ ਸੀਗੇ ਔਰ ਉਹਨਾਂ ਦਾ ਸੇਵਨ ਬਾਡੀ ਨੂੰ ਡੇਲੀ ਹੁੰਦਾ ਸੀਗਾ ਅਤੇ ਜਿਹਦਾ ਜ਼ੀਰੋ ਸਾਈਡ ਇਫੈਕਟ ਸੀਗਾ ਔਰ ਸਾਡੀ ਸਾਡੇ ਬਜ਼ੁਰਗਾਂ ਦੀ ਸਿਹਤ ਵੀ ਤੰਦਰੁਸਤ ਸੀ ਔਰ ਛੇ ਛੇ ਫੁੱਟ ਦੀਆਂ ਹਾਈਟ ਹੁੰਦੀ ਸੀ ਉਹਨਾਂ ਦੀ ਉਸ ਟਾਈਮ 'ਤੇ। ਸੋ ਸਾਨੂੰ ਉਧਰ ਨੂੰ ਹੀ ਮੋੜ ਕਰਨਾ ਪਏਗਾ। ਡਾਇਬਟਿਕ ਪੇਸ਼ੈਂਟ ਦੀ ਵਿੱਚ ਵੀ ਆਪਾਂ ਅਗਰ ਕਣਕ ਦੀ ਦੁੱਧ ਦੇ ਨਾਲ ਨਾਲ ਕਣਕ ਦੀ ਰੋਟੀ ਨੂੰ ਵੀ ਜੇ ਅਗਰ ਰੋਕ ਲਈਏ, ਬੰਦ ਕਰ ਦਈਏ ਤਾਂ ਬਹੁਤ ਵਧੀਆ ਰਹੇਗਾ। ਇਹ ਦੋਨਾਂ ਚੀਜ਼ਾਂ ਦਾ ਸੇਵਨ ਜਿਹੜਾ ਉਹ ਬੰਦ ਕਰਕੇ ਇਹਦੇ ਨਾਲ ਮਿਲਟਸ ਐਡ ਕਰ ਦੇਵੇ ਆਪਣੇ ਖਾਣੇ ਦੇ ਵਿੱਚ, ਮਿਲਟਸ ਐਡ ਕਰਕੇ ਜਾਂ ਰਾਗੀ ਦੀ ਰੋਟੀ ਲੈਣੀ ਸ਼ੁਰੂ ਕਰ ਦੇਵੇ, ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ ਤਸੀਰ ਦੇ ਮੁਤਾਬਕ ਲੈਣੀ ਸ਼ੁਰੂ ਕਰ ਦੇਵੇ, ਤਾਂ ਸ਼ੂਗਰ ਪੇਸ਼ੈਂਟ ਵਾਸਤੇ ਉਹ ਇੱਕ ਦਵਾਈ ਦਾ ਕੰਮ ਕਰੇਗਾ।
ਰੋਟੀ ਵੀ ਘੱਟ ਖਾਣੀ ਚਾਹੀਦੀ ਸ਼ੂਗਰ ਪੇਸ਼ੈਂਟ ਨੂੰ?
ਬਿਲਕੁਲ ਘੱਟ ਖਾਣੀ ਚਾਹੀਦੀ ਹੈ ਔਰ ਕਣਕ ਦੀ ਖਾਸ ਕਰਕੇ ਆਪਾਂ ਗੱਲ ਕरें, ਕਣਕ ਦੀ ਘੱਟ ਖਾਣੀ ਚਾਹੀਦੀ ਹੈ। ਅਗਰ ਰਾਗੀ ਦੀ ਖਾ ਰਹੇ ਹੋ ਜਾਂ ਬਾਜਰੇ ਦੀ ਖਾ ਰਹੇ ਹੋ ਜਾਂ ਮਿਲਟਸ ਐਡ ਕਰਕੇ ਲੈ ਰਹੇ ਹੋ ਤਾਂ ਉਹ ਤੁਸੀਂ ਭੁੱਖ ਦੇ ਮੁਤਾਬਕ ਲੈ ਸਕਦੇ ਹੋ।
ਜਿਹੜੇ ਚਾਵਲ ਆ, ਮੈਦਾ ਚਾਵਲ, ਇਹਨੂੰ ਵੀ ਰੋਕਿਆ ਜਾਂਦਾ, ਇਹ ਨਹੀਂ ਖਾਣੀ ਚਾਹੀਦੀ?
ਬਿਲਕੁਲ ਨਹੀਂ ਖਾਣੇ ਚਾਹੀਦੇ ਜੀ। ਤੁਹਾਡੇ ਚੌਲ ਹੋ ਗਏ, ਤੁਹਾਡੀ ਕਣਕ ਹੋ ਗਈ, ਤੁਹਾਡਾ ਦੁੱਧ ਹੋ ਗਿਆ ਔਰ ਜਿੰਨੀਆਂ ਵੀ ਪੈਕੇਜਿੰਗ ਫੂਡ ਨੇ, ਇਹ ਸਾਰਿਆਂ ਨੂੰ ਆਪਾਂ ਨੂੰ ਬੰਦ ਕਰਨਾ ਪਏਗਾ।
ਤਲੀਆਂ ਚੀਜ਼ਾਂ ਵਗੈਰਾ ਸਰ।
ਤਲੀਆਂ ਚੀਜ਼ਾਂ ਵੀ ਆ ਗਈਆਂ, ਜਿੰਨਾ ਵੀ ਫਾਸਟ ਫੂਡ ਆ ਗਿਆ, ਜਿਹਨੂੰ ਜੰਕ ਫੂਡ ਬੋਲਦੇ ਆ। ਸ਼ੂਗਰ ਪੇਸ਼ੈਂਟ ਜੰਕ ਫੂਡ ਵਾਲੇ ਤਾਂ ਦੇਖ ਵੀ ਨਹੀਂ ਸਕਦਾ। ਪਰ ਗੱਲ ਫਿਰ ਉਹੀ ਹੈ, ਅੱਜ ਪੇਸ਼ੈਂਟ ਕੀ ਕਹਿ ਰਿਹਾ, ਉਹਨੂੰ ਜ਼ੁਬਾਨ ਦਾ ਟੇਸਟ ਚਾਹੀਦਾ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਇੱਕ ਗੋਲੀ ਸਵੇਰੇ ਤੇ ਇੱਕ ਸ਼ਾਮ ਨੂੰ।
ਇੱਕ ਡਾਕਟਰ ਸਾਹਿਬ, ਜਿਹੜਾ ਵਿਧੀ ਤੁਸੀਂ ਇਲੈਕਟ੍ਰੋਹੋਮਿਓਪੈਥੀ ਆ, ਇੱਕ ਤਾਂ ਇਹਦੇ ਬਾਰੇ ਚਾਨਣਾ ਪਾਓ ਕਿ ਇਹ ਦਵਾਈ ਦਾ ਕਿ- ਕਿੰਨਾ ਕੁ ਅਸਰ ਆ, ਕੀ ਇਹਦੇ ਚ ਵਿਧੀ ਕੀ ਆ, ਇਹ ਬਣਦੀ ਕੀ ਆ, ਇਲੈਕਟ੍ਰੋਹੋਮਿਓਪੈਥੀ ਹੈ ਕੀ ਆ।
ਜੀ
ਤੇ ਇੱਕ ਆਪਣਾ ਬਾਜ਼ਾਰਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਖਾਸ ਕਰ ਨੀਮ ਹਕੀਮ ਬੜੇ ਆਉਂਦੇ ਆ, ਕਈ ਬਾਬੇ ਆਪੇ ਡਾਕਟਰ ਬਣੇ ਦਵਾਈਆਂ ਦੱਸਦੇ ਆ, ਲੋਕਾਂ ਦਾ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੁੰਦਾ।
ਜੀ
ਤੁਸੀਂ ਆਪਣੀ ਜਿਹੜੀ ਇਲੈਕਟ੍ਰੋਹੋਮਿਓਪੈਥੀ ਬਾਰੇ ਦੱਸੋ, ਤੁਸੀਂ ਆਪਣੀਆਂ ਡਿਗਰੀਆਂ ਬਾਰੇ ਵੀ ਦੱਸੋ ਕਿ ਕਿਹੜੀ ਕਿਹੜੀਆਂ ਤੁਹਾਡੀਆਂ ਡਿਗਰੀਆਂ, ਜਿਹੜਾ ਲੋਕ ਇਹਨਾਂ ਤੋਂ ਕਿਵੇਂ ਲਾਭ ਉਠਾ ਸਕਦੇ।
ਜੀ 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 ਇਹਦੇ ਬਾਰੇ ਇਲੈਕਟ੍ਰੋ ਹੋਮਿਓਪੈਥੀ ਮੈਂ ਬਾਰੇ ਗੱਲ ਕਰਾਂ ਤਾਂ ਇਲੈਕਟ੍ਰੋ ਹੋਮਿਓਪੈਥੀ ਇੱਕ ਬਹੁਤ ਹੀ ਵਧੀਆ ਪੈਥੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਹਦਾ ਜ਼ੀਰੋ ਸਾਈਡ ਇਫੈਕਟ ਹੈ ਸਾਡੀ ਬਾਡੀ ਦੇ ਉੱਪਰ। ਕਿਸੇ ਵੀ ਤਰ੍ਹਾਂ ਦਾ ਸਾਈਡ ਇਫੈਕਟ ਨਾ ਦੇ ਕੇ ਇਹਨੇ ਬੈਨੀਫਿਟ ਹੀ ਦੇਣਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਆਪਾਂ ਜੜ੍ਹ ਦੇ ਉੱਪਰ ਕੰਮ ਕਰ ਰਹੇ ਹਾਂ, ਜੜ੍ਹ ਤੇ ਕੰਮ ਤਾਂ ਹੀ ਹੋ ਰਿਹਾ ਜਦੋਂ ਆਪਾਂ ਪ੍ਰੋਪਰਲੀ ਕਾਉਂਸਲਿੰਗ ਕਰਦੇ ਪੇਸ਼ੈਂਟ ਦੀ, ਫਿਰ ਉਹਦਾ ਰਿਜ਼ਲਟ ਕੱਢਦੇ ਹਾਂ ਕਿ ਇਹਨੂੰ ਕੀ ਦੇਣਾ, ਔਰ ਉਹਦੇ ਵਿੱਚ ਅਠੱਤੀ ਤਰ੍ਹਾਂ ਦੀ ਮੈਡੀਸਿਨ ਜਿਹੜੀ ਕਾਊਂਟ ਸੀਜ਼ਰ ਮੈਟੀ ਜੀ ਵੱਲੋਂ ਆਪਾਂ ਨੂੰ ਦਿੱਤੀ ਗਈ ਸੀ, ਜਿਹਦੇ ਵਿੱਚ ਇੱਕ ਸੌ ਚੌਦਾਂ ਤਰ੍ਹਾਂ ਦੇ ਪਲਾਂਟਸ ਦਾ ਅਰਕ ਹੁੰਦਾ। ਪੇਸ਼ੈਂਟ ਦੇ ਅਕੋਰਡਿੰਗ, ਜਿਵੇਂ ਡਾਇਬਟਿਕ ਵਾਲਾ ਪੇਸ਼ੈਂਟ ਆ ਜਾਂ ਹੋਰ ਬੀਪੀ ਵਾਲਾ ਪੇਸ਼ੈਂਟ ਆ ਜਾਂ ਕੋਈ ਵੀ ਪ੍ਰੋਬਲਮ ਆਪਣੇ ਕੋਲ ਲੈ ਕੇ ਆ ਗਿਆ, ਤਾਂ ਉਹਦੇ ਮੁਤਾਬਕ ਆਪਾਂ ਇਹ ਦੇਖਣਾ ਹੁੰਦਾ ਕਿ ਇਹਨੂੰ ਕਿਹੜੇ ਡ੍ਰੌਪਸ ਕਿੰਨੇ ਮਾਤਰਾ 'ਚ ਦੇਣੇ ਤੇ ਕਿੰਨੇ ਦੇਣੇ ਆ। ਤਾਂ ਉਸ ਤਰੀਕੇ ਨਾਲ ਫਿਰ ਆਪਾਂ ਇਹਨੂੰ ਮੈਡੀਸਿਨ ਨੂੰ ਤਿਆਰ ਕਰਦੇ ਆ। ਤਿਆਰ ਕਰਨ ਤੋਂ ਬਾਅਦ ਜਦੋਂ ਪੇਸ਼ੈਂਟ ਨੂੰ ਲੈਣਾ ਸ਼ੁਰੂ ਕਰਦਾ ਹੈ ਤਾਂ ਪਹਿਲੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਇਹਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ। ਔਰ ਜੇ ਬਹੁਤਾ ਜ਼ਿਆਦਾ ਕੋਈ ਪੁਰਾਣਾ ਰੋਗੀ ਚੱਲ ਰਿਹਾ ਤਾਂ ਉਹਨੂੰ ਵੱਧ ਤੋਂ ਵੱਧ ਇੱਕ ਮਹੀਨਾ ਲੱਗੇਗਾ। ਉਹਦੇ ਨਾਲ ਕੀ ਹੈ ਕਿ ਸ਼ੂਗਰ ਉਹਦੀ ਜਿਹੜੀ ਤਿੰਨ ਸੌ ਸੀਗੀ, ਚਾਰ ਸੌ ਸੀਗੀ, ਸਾਢੇ ਪੰਜ ਸੌ ਤੱਕ ਵੀ ਚਲੇ ਜਾਂਦੀ, ਜਿਹੜੀ ਹਾਈ ਦਿਖਾਉਣ ਲੱਗ ਪੈਂਦੀ ਮਸ਼ੀਨ, ਉਹ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਰਿਵਰਸ ਹੁੰਦੀ।
ਉਹਦਾ ਗੋਲੀ ਟੀਕਾ ਹਟ ਜਾਏਗਾ।
ਗੋਲੀ ਟੀਕਾ ਬਿਲਕੁਲ ਹਟਦਾ ਔਰ ਉਹਦੇ ਵਾਸਤੇ ਉਹਨੂੰ ਥੋੜਾ ਜਿਹਾ ਸਬਰ ਤੇ ਸੰਤੋਖ ਦੇ ਨਾਲ ਇਸ ਮੈਡੀਸਿਨ ਨੂੰ ਰੈਗੂਲਰ ਕਰਨਾ ਪਏਗਾ। ਡਿਗਰੀ ਦੀ ਤੁਸੀਂ ਗੱਲ ਕੀਤੀ ਸੀ, ਸਭ ਤੋਂ ਪਹਿਲਾਂ ਤਾਂ ਆਪਾਂ ਸੀ ਸੀ ਐਮ ਆਈ ਜਿਹੜੀ ਆਪਣੀ ਇੰਸਟੀਚਿਊਟ ਬੰਬੇ ਹੈ, ਉੱਥੋਂ ਆਪਣਾ ਡੀ ਐਚ ਐਮ ਦਾ ਕੋਰਸ ਹੋਇਆ, ਉਸ ਤੋਂ ਬਾਅਦ ਬੀ ਐਮ ਐਸ ਹੋਇਆ ਔਰ ਇਹਦੇ ਨਾਲ ਨੈਚੁਰੋਪੈਥੀ ਦੇ ਵਿੱਚ ਡੀ ਐਨ ਵਾਈ ਐਸ ਵੀ ਆਪਾਂ ਕੀਤਾ ਹੋਇਆ, ਤਾਂ ਹੀ ਆਪਾਂ ਇੰਨੇ ਵਧੀਆ ਤਰੀਕੇ ਨਾਲ ਪੇਸ਼ੈਂਟ ਦੀ ਜਿਹੜੀ ਉਹ ਕਾਉਂਸਲਿੰਗ ਕਰ ਪਾ ਰਹੇ ਹਾਂ।
ਤੁਸੀਂ ਬੜੇ ਵਧੀਆ ਤਰੀਕੇ ਨਾਲ ਜਿਹੜਾ ਚਾਨਣਾ ਪਾਇਆ। ਦਰਸ਼ਕਾਂ ਨੂੰ ਸਾਡੀ ਅਪੀਲ ਆ ਕਿ ਨਿਊ ਅੰਮ੍ਰਿਤਸਰ ਦੇ ਵਿੱਚ ਹਾਊਸ ਨੰਬਰ ਨੌਂ ਬੀ ਦੇ ਵਿੱਚ ਇਹਨਾਂ ਦਾ ਕਲੀਨਿਕ ਆ। ਸ਼ੂਗਰ ਇੱਕ ਨਾਮੁਰਾਦ ਬਿਮਾਰੀ ਆ ਤੇ ਇਹਨੂੰ ਬੜੀ ਸੰਜੀਦਗੀ ਦੇ ਨਾਲ ਇਹਦੇ ਨਾਲ ਲੜਾਈ ਲੜੀ ਜਾਂਦੀ ਜਾਣੀ ਚਾਹੀਦੀ ਆ ਕਿ ਜਿਹੜਾ ਇਲਾਜ ਨਾਲੋਂ ਪਰਹੇਜ਼ ਵੀ ਚੰਗਾ ਤੇ ਜਿਹੜਾ ਇਲਾਜ ਆ ਉਹ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਜਿਹਦਾ ਉਹਦੀ ਸਾਈਡ ਇਫੈਕਟ ਨਾ ਹੋਵੇ। ਸ਼ੂਗਰ ਕਾਰਨ ਕਈਆਂ ਨੂੰ ਆਪਣੇ ਅੰਗ ਵਢਾਉਣੇ ਪੈਂਦੇ ਹਨ, ਕਈ ਤਰ੍ਹਾਂ ਦੇ ਸਾਰੀ ਉਮਰ ਦੇ ਵਿੱਚ ਕਈ ਤਰ੍ਹਾਂ ਦੀਆਂ ਨਮੋਸ਼ੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ, ਬੰਦਾ ਆਪਣੇ ਚਾਅ ਵੀ ਪੂਰੇ ਨਹੀਂ ਕਰ ਸਕਦਾ। ਤੇ ਜਿਹੜੀ ਇਲੈਕਟ੍ਰੋ ਹੋਮਿਓਪੈਥੀ, ਅਸੀਂ ਵੇਖਦੇ ਹਾਂ ਕਿ ਇਹਨਾਂ ਤੋਂ ਕਈ ਮਰੀਜ਼ ਰਾਜੀ ਹੋ ਕੇ ਜਾਂਦੇ ਹਨ ਤੇ ਇਹਨਾਂ ਦਾ ਜਿਹੜਾ ਰਿਜ਼ਲਟ ਆ ਉਹ ਵੀ ਸ਼ਤ ਪ੍ਰਤੀਸ਼ਤ ਹੈ। ਤੇ ਤੁਸੀਂ ਸਾਰੇ ਜਿਹੜੇ ਡਾਕਟਰ ਗੁਰਿੰਦਰ ਸਿੰਘ ਰਾਏ ਨਾਲ ਰਾਬਤਾ ਕਾਇਮ ਕਰਕੇ ਨਿਊ ਅੰਮ੍ਰਿਤਸਰ ਦੇ ਵਿੱਚ ਆਪਣੀ ਬਿਮਾਰੀ ਤੋਂ ਨਿਜਾਤ ਪਾ ਸਕਦੇ ਹੋ, ਲਾਭ ਉਠਾ ਸਕਦੇ ਹੋ। ਧੰਨਵਾਦ।